ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਅੱਜ ਵਿਧਾਨ ਸਭਾ ਦੇ ਇਜਲਾਸ ਦੇ ਵਿੱਚ ਅੱਜ ਦੂਜੇ ਦਿਨ ਜਿਹੜੀ ਕਾਰਵਾਈ ਆ ਉਹ ਲਗਾਤਾਰ ਚੱਲਦੀ ਰਹੀ, ਤਾਂ ਜਿਸ ਤੋਂ ਬਾਅਦ ਵਿਰੋਧੀ ਧਿਰਾਂ ਵੱਲੋਂ ਜਿਹੜਾ ਲਗਾਤਾਰ ਹੰਗਾਮਾ ਉਹ ਦੇਖਣ ਨੂੰ ਮਿਲਿਆ। ਤਾਂ ਆਖਰਕਾਰ ਅੱਜ ਵਿਧਾਨ ਸਭਾ ਦੇ ਵਿੱਚ ਉਹ ਕਿਹੜੇ ਮਤੇ ਜਿਹੜੇ ਨੇ ਉਹ ਪਾਸ ਕੀਤੇ ਗਏ, ਤਾਂ ਜਿਸ ਨੂੰ ਜਿਹੜੀ ਪ੍ਰਵਾਨਗੀ ਆ ਉਹ ਦਿੱਤੀ ਗਈ। ਤਾਂ ਜਿਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਜਿਹੜਾ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਮੀਡੀਆ ਦੇ ਨਾਲ ਗੱਲਬਾਤ ਕਰਨ ਦੇ ਦੌਰਾਨ ਕੀ ਕੁਝ ਕਿਹਾ ਉਹ ਵੀ ਦਰਸ਼ਕਾਂ ਨਾਲ ਸਾਂਝਾ ਕਰਾਂਗੇ। ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਅੱਜ ਦੂਜੇ ਦਿਨ ਜਿਹੜੀ ਕਾਰਵਾਈ ਚੱਲੀ ਹੈ ਵਿਧਾਨ ਸਭਾ ਦੇ ਵਿੱਚ, ਤਾਂ ਕੀ ਮਤੇ ਪਾਸ ਹੋਏ? ਕੀ ਲੱਗਦਾ ਕਿ ਆਮ ਲੋਕਾਂ ਨੂੰ ਕੋਈ ਵੱਡੀ ਸੌਗਾਤ ਮਿਲੀ ਹੈ?
ਦੇਖੋ ਅਮਰਜੀਤ, ਗੱਲ ਇਹ ਹੈ ਕਿ ਜਿਹੜਾ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ 2 ਦਿਨ ਲਈ ਪਹਿਲਾਂ ਬੁਲਾਇਆ ਗਿਆ ਸੀਗਾ ਤੇ ਹੁਣ ਉਹ 15 ਤਰੀਕ ਤੱਕ ਕਰਤਾ ਵਧਾ ਕੇ। ਵਿਰੋਧੀ ਧਿਰਾਂ ਕਾਫੀ ਦਿਨ ਤੋਂ ਮੰਗ ਵੀ ਕਰਦੀਆਂ ਸੀ ਕਿ ਇਹਦੇ ਜਿਹੜਾ ਸਮਾਂ ਵਧਾਇਆ ਜਾਣਾ ਚਾਹੀਦਾ, ਕਿਉਂਕਿ ਬਿੱਲ ਕਾਫੀ ਹੈ ਤੇ ਜਿਹੜੇ ਬਿੱਲ ਜਦੋਂ ਪੇਸ਼ ਹੁੰਦੇ ਆ ਤਾਂ ਫਿਰ ਉੱਤੇ ਬਹਿਸ ਵੀ ਚਾਹੀਦੀ ਹੈ, ਬਹਿਸ ਲਈ ਸਮਾਂ ਵੀ ਚਾਹੀਦਾ।
ਬਿਲਕੁਲ।
ਆਪਾਂ ਕੱਲ੍ਹ ਵੀ ਜਿਵੇਂ ਗੱਲ ਕੀਤੀ ਸੀ ਕਿ ਇੱਕ ਦਿਨ ਦੇ ਜਿਹੜਾ ਸਮਾਂ ਰਹਿ ਗਿਆ ਸੀ ਅੱਜ ਦਾ, ਤਾਂ ਇੱਕ ਦਿਨ 'ਚ ਬਿੱਲ ਪਾਸ ਹੋਣ ਤੋਂ ਬਾਅਦ ਤੁਸੀਂ ਉਹ 'ਚ ਬਹਿਸ ਕਿੰਨਾ ਸਮਾਂ ਕਰੋਗੇ? ਤਾਂ ਇਸ ਕਰਕੇ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੁਣ 15 ਤਰੀਕ ਤੱਕ ਜਿਹੜਾ ਹੋ ਗਿਆ। ਅੱਜ ਸਾਰਾ ਦਿਨ ਚੱਲਿਆ, ਉਸ ਤੋਂ ਬਾਅਦ ਹੁਣ ਕੱਲ੍ਹ ਸ਼ਨੀ ਤੇ ਐਤਵਾਰ 2 ਦਿਨ ਜਿਹੜਾ ਵਿਧਾਨ ਸਭਾ 'ਚ ਸੈਸ਼ਨ ਦੀ ਛੁੱਟੀ ਹੋਏਗੀ।
ਹੂੰ
ਸੋਮਵਾਰ ਨੂੰ ਦੁਪਹਿਰ ਬਾਅਦ 2 ਵਜੇ ਸ਼ੁਰੂ ਹੋਏਗਾ ਤੇ ਮੰਗਲਵਾਰ ਨੂੰ ਸਵੇਰੇ 10 ਵਜੇ ਸ਼ੁਰੂ ਹੋਏਗਾ। ਦੋਨੋਂ ਦਿਨ ਵਿਧਾਨਕਾਰ ਜਿਹੜੇ ਕੰਮਕਾਰ ਆ ਉਹ ਹੋਣਗੇ ਵਿਧਾਨ ਸਭਾ ਸੈਸ਼ਨ ਦੇ ਵਿੱਚ।
ਹੂੰ
ਹੁਣ ਅੱਜ ਜਦੋਂ ਸਵੇਰੇ ਵਿਧਾਨ ਸਭਾ ਸੈਸ਼ਨ ਸ਼ੁਰੂ ਹੋਇਆ ਤਾਂ ਵਿਰੋਧੀ ਧਿਰ ਨੇ ਸ਼ੁਰੂ 'ਚ ਹੀ ਹੰਗਾਮਾ ਇਸ ਗੱਲ ਕਰਕੇ ਕੀਤਾ ਕਿ ਸਭ ਤੋਂ ਪਹਿਲਾਂ ਉਹ ਕਹਿੰਦੇ ਬਹਿਸ ਹੋਣੀ ਚਾਹੀਦੀ ਆ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਤੇ, ਵੀ ਪੰਜਾਬ ਦੇ ਵਿੱਚ ਗੈਂਗਸਟਰਾਂ ਦਾ ਰਾਜ ਆ, ਹਰ ਰੋਜ਼ ਨਿੱਤ ਕਤਲ ਹੋ ਰਹੇ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਕੋਈ ਅੱਜ ਕੱਲ੍ਹ ਇੱਕ ਛੋਟਾ ਜਿਹਾ ਬੱਚਾ ਵੀ ਮਹਿਫੂਜ਼ ਨਹੀਂਗਾ, ਠੀਕ ਹੈ।
ਹੂੰ ਬਿਲਕੁਲ। ਹੂੰ
ਇਦਾਂ ਦੇ ਕਰਕੇ ਉਹਨਾਂ ਜਦੋਂ ਮੰਗ ਕੀਤੀ ਤਾਂ ਉਸ ਤੋਂ ਬਾਅਦ ਹਰਪਾਲ ਚੀਮਾ, ਬਲਕਿ ਵਿਰੋਧੀ ਧਿਰ ਦੀ ਤਾਂ ਉਹ ਕਹਿੰਦੇ ਸਾਡੀ ਸੁਣਵਾਈ ਨਹੀਂ ਹੋਈ, ਫਿਰ ਉਹ ਨਾਅਰੇਬਾਜ਼ੀ ਕਰਦੇ ਵਾਕਆਊਟ ਕਰ ਗਏ।
ਵਾਕਆਊਟ ਕਰ ਦਿੱਤਾ।
ਤਾਂ ਉਸ ਤੋਂ ਬਾਅਦ ਹਰਪਾਲ ਚੀਮਾ ਨੇ ਫਿਰ ਉਹਨਾਂ ਤੇ ਇਲਜ਼ਾਮ ਲਾਇਆ ਵੀ ਇਹ ਸਾਰਾ ਕੁਝ ਕਾਂਗਰਸ ਦਾ ਦਿੱਤਾ ਹੋਇਆ, ਪਹਿਲਾਂ ਕਾਂਗਰਸ ਨੇ ਲਿਆਂਦਾ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਪਹਿਲਾਂ ਕਈ ਹੋਰ ਗੈਂਗਸਟਰ ਜਿਹੜੇ ਬਾਹਰਲੇ ਯੂਪੀ ਦੇ ਆ ਉਹ ਪੰਜਾਬ 'ਚ ਰਹੇ ਨਾ, ਉਹ ਕਾਂਗਰਸ ਨੇ ਰੱਖੇ ਹੋਏ ਸੀ। ਮਤਲਬ ਇਦਾਂ ਦਾ ਜਿਹੜਾ ਕਾਫੀ ਕੁਝ ਜਿਹੜਾ ਚੱਲਦਾ ਰਿਹਾ। ਤਾਂ ਆਖਰ ਕਾਂਗਰਸ ਪਾਰਟੀ ਦੇ ਜਿਹੜੇ ਆਪਣੇ ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਫਿਰ ਬਾਹਰ ਆਏ, ਮੀਡੀਆ ਨਾਲ ਗੱਲਬਾਤ ਕੀਤੀ, ਕਿਉਂਕਿ ਦੇਖੋ ਅੰਦਰ ਉਹਨਾਂ ਨੂੰ ਇਹ ਸੀਗਾ ਸਾਡੀ ਸੁਣਵਾਈ ਨਹੀਂ ਹੋ ਰਹੀ।
ਹੂੰ ਹਾਂ ਬਿਲਕੁਲ,
ਤੇ ਉਹ ਕਈ ਵਾਰ ਆਪਾਂ ਇਹ ਵੀ ਦੇਖਦੇ ਹਾਂ ਕਿ ਜਿਹੜੀਆਂ ਵਿਰੋਧੀ ਧਿਰਾਂ ਉਹ ਸੱਤਾ ਧਿਰ ਤੇ ਇਹ ਵੀ ਇਲਜ਼ਾਮ ਲਾਉਂਦੀਆਂ ਕਿ ਜਦੋਂ ਪ੍ਰੋਗਰਾਮ ਲਾਈਵ ਚੱਲਦਾ ਜੋ ਵਿਧਾਨ ਸਭਾ ਦਾ, ਤਾਂ ਉਹ ਕਹਿੰਦੇ ਵੀ ਜਦੋਂ ਅਸੀਂ ਬੋਲਦੇ ਹਾਂ ਜਿਹੜਾ ਕੈਮਰਾ ਉਹ ਸਾਡੇ ਤੇ ਨਹੀਂ ਚੱਲਦਾ, ਸਾਡੀ ਆਵਾਜ਼ ਨਹੀਂ ਆਉਂਦੀ, ਆਵਾਜ਼ ਕੱਟ ਦਿੱਤੀ ਜਾਂਦੀ ਹੈ, ਆਵਾਜ਼ ਰੋਕ ਦਿੱਤੀ ਹੈ।
ਹਾਂ ਬਿਲਕੁਲ, ਤਾਂ ਉਹ ਦਿਖਾਏ ਨਾ। ਹੂੰ
ਇਹਨਾਂ ਦੇ ਜਿਹੜੇ ਇਲਜ਼ਾਮ ਉਹ ਲਾਉਂਦੇ ਆ।
ਤਾਂ ਫਿਰ ਉਹ ਬਾਹਰ ਆਏ, ਬਾਹਰ ਆ ਕੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ। ਗੱਲਬਾਤ ਕਰਨ ਤੋਂ ਬਾਅਦ ਫਿਰ ਉਹ ਵਾਪਸ ਚਲੇ ਗਏ। ਹੁਣ ਅੱਜ ਇੱਕ ਵੱਡੀ ਗੱਲ ਜਿਹੜੀ ਦੇਖਣ ਨੂੰ ਮਿਲੀ ਕਿ ਜਦੋਂ ਸਵੇਰੇ ਸ਼ੁਰੂਆਤ ਦੇ ਵਿੱਚ ਇਹ ਗੱਲ ਹੋਈ ਕਿ ਪੰਜਾਬ ਸਰਕਾਰ ਦੇ ਦੋ ਕੈਬਨਿਟ ਮੰਤਰੀਆਂ ਤੇ ਚੰਡੀਗੜ੍ਹ 'ਚ FIR ਦਰਜ ਹੁੰਦੀ ਹੈ।
ਹੂੰ
ਹੁਣ ਉਹ FIR ਕਿਉਂ ਹੋਈ ਹੈ? FIR ਕਰਾਈ ਹੈ ਪ੍ਰਤਾਪ ਸਿੰਘ ਬਾਜਵਾ, ਜਿਹੜੇ ਵਿਰੋਧੀ ਧਿਰ ਦੇ ਨੇਤਾ, ਉਹਨਾਂ ਨੇ 2 ਦਿਨ ਪਹਿਲਾਂ ਇੱਕ ਦਰਖਾਸਤ ਦਿੱਤੀ ਸੀ ਚੰਡੀਗੜ੍ਹ ਜਿਹੜੇ ਸੈਕਟਰ 3 ਦੇ ਜਿਹੜੇ ਪੁਲਿਸ ਆ, ਸਾਈਬਰ ਕ੍ਰਾਈਮ।
ਹੂੰ
ਉਹਨਾਂ ਨੇ ਇਹ ਕਿਹਾ ਸੀ ਕਿ ਇੱਕ ਤੁਹਾਡੇ ਯਾਦ ਹੋਣਾ ਕਿ ਜਦੋਂ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋਈ ਤਾਂ ਬਹੁਤ ਸਾਰੇ ਬੀਜੇਪੀ ਕਾਂਗਰਸ ਦੇ ਲੀਡਰ ਉਹਦੇ ਹੱਕ 'ਚ ਬੋਲੇ, ਮਤਲਬ ਹੱਕ 'ਚ ਇਹ ਨਹੀਂ ਬੋਲੇ ਕਿ ਜੋ ਕਰਿਆ ਜਾਂ ਜੋ ਇਹਦਾ ਜਾਂ ਜਿਹੜਾ ਡਰੱਗਸ ਮਾਮਲਾ ਜਾਂ ਤੋਂ ਬਾਅਦ ਜਾਂ ਗਲਤ ਹੈ, ਤਾਂ ਉਹਨਾਂ ਨੇ ਆਪਣਾ ਰਾਜਨੀਤਿਕ, ਜਿਵੇਂ ਆਪਾਂ ਕਹਿੰਦੇ ਹਾਂ ਸਿਆਸੀ ਬਿਆਨਬਾਜ਼ੀ ਹੁੰਦੀ ਹੈ, ਤਾਂ ਉਹ ਸਿਆਸੀ ਬਿਆਨਬਾਜ਼ੀ ਜਿਹੜੀ ਉਹ ਉਹਦੇ ਹੱਕ 'ਚ ਸੀ ਤੇ ਸਰਕਾਰ ਦੇ ਵਿਰੋਧ ਸੀ।
ਹੂੰ
ਤੇ ਉਹਨਾਂ ਬਿਆਨਬਾਜ਼ੀਆਂ ਦੇ ਜਿਹੜੇ ਕਟਿੰਗ ਕਰਕੇ ਤਾਂ ਉਹਦੇ 'ਚ ਅਲੱਗ-ਅਲੱਗ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਕਈ ਸੋਸ਼ਲ ਆਪਣੇ ਪੇਜ ਤੇ ਜਿਹੜੀ ਪਾਈ, ਤਾਂ ਬਿਲਕੁਲ ਉਹਨਾਂ ਨੇ ਕਿਹਾ ਵੀ ਉਹਨੂੰ ਤੋੜ ਮੋੜ ਕੇ ਪੇਸ਼ ਕੀਤਾ ਜਿਹਦੇ ਨਾਲ ਮੇਰੀ ਸਿਆਸੀ ਸਾਖ ਨੂੰ ਢਾਹ ਲੱਗੀ ਹੈ।
ਤੋੜ ਮਰੋੜ ਕੇ, ਜਿਹੜਾ ਉਹਨਾਂ ਇਲਜ਼ਾਮ ਲਗਾਇਆ ਵੀ ਤੋੜ ਮੋੜ ਕੇ ਪੇਸ਼ ਕੀਤੀ ਹੈ। ਹੂੰ
ਤਾਂ ਇਸ ਕਰਕੇ ਉਹਦੇ 'ਚ ਉਹਨਾਂ ਨੇ ਜਿਹੜੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਹੈ ਉਹਨਾਂ ਦਾ ਨਾਮ ਵੀ ਪਾਇਆ, ਤੇ ਉਹਦੇ 'ਚ ਜਿਹੜੇ ਪੰਜਾਬ ਦੇ CM ਆ ਭਗਵੰਤ ਸਿੰਘ ਮਾਨ ਉਹਨਾਂ ਦਾ ਨਾਮ ਵੀ ਪਾਇਆ, ਤੇ ਉਹਦੇ 'ਚ ਅਮਨ ਅਰੋੜਾ, ਤੇ ਉਹਦੇ 'ਚ ਇਹਨਾਂ ਦੇ ਜਿਹੜੇ ਆਪਣੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ।
ਹੂੰ ਹੂੰ
ਹੁਣ ਹਰਪਾਲ ਸਿੰਘ ਚੀਮਾ ਤੇ ਅਮਨ ਅਰੋੜਾ ਦੋਨਾਂ ਤੇ ਤਾਂ ਪਰਚਾ ਦਰਜ ਹੋ ਗਿਆ ਬਾਈ ਨੇਮ।
ਹੂੰ
ਹੁਣ ਉਹਦੇ 'ਚ ਰਹਿ ਗਿਆ CM Punjab ਤੇ ਅਰਵਿੰਦ ਕੇਜਰੀਵਾਲ।
ਕੇਜਰੀਵਾਲ।
ਚਲੋ ਉਹ ਜਾਂਚ ਦਾ ਵਿਸ਼ਾ ਹੁੰਦਾ ਨਹੀਂ ਹੁੰਦਾ ਕੀ ਗੱਲ ਆ, ਉਹਦੇ ਤੇ ਵੀ ਅੱਜ ਜਿਹੜੀ ਕਾਫੀ ਲੰਬੀ ਸਮਾਂ ਬਹਿਸ ਹੋਈ ਆ। ਉਸ ਤੋਂ ਬਾਅਦ ਪੰਜਾਬ ਵਿਧਾਨ ਸਭਾ ਦੇ ਵਿੱਚ ਜਿਹੜੇ ਬਿੱਲ ਪਾਸ ਹੋਏ, ਦੇਖੋ ਜਿਹੜਾ ਬੇਅਦਬੀਆਂ ਵਾਲਾ ਮਾਮਲਾ ਉਹ ਅਜੇ ਪੈਂਡਿੰਗ ਹੈ, ਉਹ ਅਜੇ ਬਿੱਲ ਲਿਆਂਦਾ ਹੀ ਨਹੀਂ ਗਿਆ।
ਹੂੰ ਚਲੋ ਰਮਾਣਾ ਜੀ, ਆਪਾਂ ਰਮਾਣਾ ਜੀ ਉਸ ਤੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਅੱਜ ਵਿਧਾਨ ਸਭਾ ਦੀ ਗੱਲ ਕੀਤੀ ਜਾਵੇ ਤਾਂ ਜਿਹਦੇ ਵਿੱਚ ਹਰਪਾਲ ਚੀਮਾ ਨੇ ਜਿਹੜੀ ਮੀਡੀਆ ਨਾਲ ਗੱਲਬਾਤ ਕੀਤੀ, ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਪਰਚੇ ਦੀ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ। ਪੰਜਾਬ ਦੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਜੋ ਇਲਜ਼ਾਮ ਲਗਾ ਰਹੇ ਸਨ ਤਾਂ ਉਹਦਾ ਜਵਾਬ ਜਿਹੜਾ ਮੀਡੀਆ ਦੇ ਜ਼ਰੀਏ ਦਿੱਤਾ, ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਮੈਂ ਸਮਝਦਾ ਕਿ ਹੁਣ ਸਾਡੀ ਜਿਹੜੀ ਆਪੋਜੀਸ਼ਨ ਪਾਰਟੀ ਆ, ਖਾਸ ਕਰਕੇ ਆਪੋਜੀਸ਼ਨ ਕਾਂਗਰਸ ਪਾਰਟੀ ਨੂੰ ਅੱਛਾ ਮੌਕਾ ਮਿਲ ਜੂਗਾ ਕਿ ਉਹ ਹਰੇਕ ਮਾਮਲੇ ਤੇ ਆਪਣੀ ਗੱਲ ਰੱਖ ਲੈਣ। ਪਰ ਮੈਂ ਇਹਨਾਂ ਨੂੰ ਗੁਜ਼ਾਰਿਸ਼ ਜ਼ਰੂਰ ਕਰੂੰਗਾ ਕਿ ਅਨਨੈਸੈਸਰੀ ਨਾਅਰੇਬਾਜ਼ੀ ਨਾ ਕਰਦੇ ਹੋਏ ਕੰਕਰੀਟ ਜਿਹੜੀ ਮਤਲਬ ਅੱਛੀ ਬਹਿਸ ਦੇ ਅੰਦਰ ਭਾਗ ਲਿਆ ਕਰਨ, ਅੱਛੇ ਤਰੀਕੇ ਨਾਲ ਭਾਗ ਲਿਆ ਕਰਨ, ਵਾਕਆਊਟ ਨਾ ਕਰਿਆ ਕਰਨ। ਔਰ ਵਾਕਆਊਟ ਕਰਨਾ ਹੁੰਦਾ ਤੁਸੀਂ ਜਾ ਕੇ ਬਾਅਦ ਚ ਪ੍ਰੈਸ ਬਾਜਵਾ ਸਾਹਿਬ ਕਰ ਲਿਆ ਕਰੋ, ਪਰ ਕਾਨਫਰੰਸ ਤੁਸੀਂ ਬੜੇ ਅੱਛੇ ਤਰੀਕੇ ਨਾਲ ਕਰ ਲੈਂਦੇ ਹੁੰਦੇ ਹੋ।
ਚਲੋ ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ ਐਡਰੈਸ ਕਰੋ ਜੀ।
ਇਹ ਬੜੇ ਅੱਛੇ ਤਰੀਕੇ ਨਾਲ ਕਰ ਲੈਂਦੇ ਨੇ ਕਿ ਬੜੀਆਂ ਮਨ ਘੜਤ ਕਹਾਣੀਆਂ ਵੀ ਬਣਾ ਲੈਂਦੇ ਨੇ, ਕੋਈ ਗੱਲ ਨਹੀਂ, ਬਣਾ ਲੈਣ ਦਿਓ ਇਹਨਾਂ ਨੂੰ।
ਠੀਕ,
ਤੋ ਇਸ ਗੱਲ ਕਰਕੇ ਇਹਨਾਂ ਨੂੰ 2 ਦਿਨ ਦਾ ਸਮਾਂ, ਬੈਠ ਜਾਓ ਟਿਕ ਕੇ ਆਰਾਮ ਨਾਲ, 2 ਦਿਨ ਦਾ ਸਮਾਂ ਤੁਹਾਨੂੰ ਮਿਲੂਗਾ।
ਆਪਾਂ ਅੱਗੇ ਚੱਲੀਏ ਜੀ। ਨਹੀਂ ਨਹੀਂ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ।
2 ਦਿਨਾਂ ਦੇ ਅੰਦਰ ਤੁਸੀਂ ਆਪਣੀ ਗੱਲ ਜਿਹੜੀ ਆ ਜਿਹੜੇ ਮਰਜ਼ੀ ਮਸਲੇ ਤੇ ਰੱਖ ਲਿਓ, ਜਦੋਂ ਮਰਜ਼ੀ ਰੱਖ ਲਿਓ, ਜਦੋਂ ਮਰਜ਼ੀ ਰੱਖ ਲਿਓ।
ਇੱਧਰ ਨਹੀਂ ਨਹੀਂ, ਚੇਅਰ ਨੂੰ ਐਡਰੈਸ ਕੀਤਾ ਜਾਵੇ।
2 ਦਿਨ।
ਮੰਤਰੀ ਜੀ ਬੈਠੋ
ਕੀ ਤੁਸੀਂ ਗੈਂਗਸਟਰ ਪੰਜਾਬ 'ਚ ਪਾਲੇ ਨਹੀਂ? ਪਾਲੇ ਨਹੀਂ ਗੈਂਗਸਟਰ ਪੰਜਾਬ 'ਚ?
ਬਈ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਕਿਹਦੇ ਪਾਲੇ ਸੀ? ਕਿਹਦੀ ਸਰਕਾਰ ਬੈਠੇ ਸੀਗੇ?
ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਮੰਤਰੀ ਨਹੀਂ ਸੀਗੇ? ਚੰਨੀ ਸਾਹਿਬ ਨਾਲ ਮੰਤਰੀ ਨਹੀਂ ਸੀਗੇ? ਕੈਪਟਨ ਸਾਹਿਬ ਨਾਲ ਮੰਤਰੀ ਨਹੀਂ ਸੀਗੇ? ਕੀ ਅਨਸਾਰੀ ਕੌਣ ਲੈ ਕੇ ਆਇਆ ਸੀ?
ਬੈਠੋ ਮੰਤਰੀ ਜੀ, ਬੈਠੋ।
ਇੱਕ ਮਿੰਟ ਬਾਜਵਾ ਸਾਹਿਬ, ਅੰਸਾਰੀ ਕੌਣ ਲੈ ਕੇ ਆਇਆ ਸੀ ਪੰਜਾਬ ਵਿੱਚ? ਅੰਸਾਰੀ ਤੁਸੀਂ ਲੈ ਕੇ ਆਏ ਸੀ ਪੰਜਾਬ ਵਿੱਚ, ਪੰਜਾਬ ਦੇ ਨੌਜਵਾਨਾਂ ਨੂੰ ਟ੍ਰੇਨਿੰਗ ਦੇਣ ਦੇ ਲਈ ਕਿ ਤੁਸੀਂ ਗੈਂਗਸਟਰ ਬਣੋ, ਪੰਜਾਬ ਨੂੰ ਬਰਬਾਦ ਕਰਨ ਦੇ ਲਈ। ਤੁਸੀਂ ਲੋਕਾਂ ਨੇ ਉਹਨਾਂ ਦੀਆਂ ਪਰਿਵਾਰਕ ਫੈਮਲੀਆਂ ਨੂੰ, ਪਰਿਵਾਰ ਦੇ ਮੈਂਬਰਾਂ ਨੂੰ ਇੱਥੇ ਰੱਖਿਆ ਕਿ ਪੰਜਾਬ ਨੂੰ ਗੈਂਗਸਟਰ ਬਣਾਓ, ਤੇ ਅੱਜ ਗੈਂਗਸਟਰ ਬਣਾ ਕੇ ਤੁਸੀਂ ਅੱਜ ਪੰਜਾਬ ਨੂੰ ਬਰਬਾਦ ਕਰਨਾ ਚਾਹ ਰਹੇ ਹੋ।
ਬੈਠੋ, ਬੈਠੋ, ਬੈਠੋ।
ਪੰਜਾਬ ਜਾਣਦਾ ਬਾਜਵਾ ਸਾਹਿਬ ਕਿ ਤੁਸੀਂ ਗੈਂਗਸਟਰਵਾਦ ਪੈਦਾ ਕੀਤਾ ਪੰਜਾਬ ਵਿੱਚ। ਅਸੀਂ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ। ਬਿਲਕੁਲ ਪੰਜਾਬ ਦੇ ਅੰਦਰੋਂ ਗੈਂਗਸਟਰਵਾਦ ਖਤਮ ਕਰਾਂਗੇ। ਲਾਰੈਂਸ ਬਿਸ਼ਨੋਈ ਨੂੰ, ਲਾਰੈਂਸ ਬਿਸ਼ਨੋਈ ਦੇ, ਤੁਸੀਂ ਮੇਰੀ ਗੱਲ ਸੁਣੋ, ਅਸੀਂ ਮੰਗ ਕਰਦੇ ਹਾਂ ਕਿ ਉਹਨੂੰ ਇੱਥੇ ਲਿਆਂਦਾ ਜਾਵੇ, ਐਕਸ਼ਨ ਲਿਆ ਜਾਵੇ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਔਰ ਤੁਸੀਂ ਬੀਜੇਪੀ ਦੀ ਹਮਾਇਤ ਕਰਦੇ ਹੋ, ਔਰ ਤੁਸੀਂ ਬੀਜੇਪੀ ਦੀ ਹਮਾਇਤ ਕਰਦੇ ਹੋ।
ਮੈਂ ਮਾਣਯੋਗ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਚੇਅਰ ਨੂੰ ਐਡਰੈਸ ਕੀਤਾ ਜਾਵੇ।
ਔਰ ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ ਔਰ ਤੁਸੀਂ ਉਸੇ ਸਮੇਂ ਡਰੱਗ ਮਾਫੀਆ ਦੇ ਹੱਕ 'ਚ ਆ ਜਾਂਦੇ ਹੋ। ਉਹ ਭਰਾਵੋ, ਤੁਹਾਡਾ ਦੋਹਰਾ ਤੀਰਾ ਕਰੈਕਟਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ 3 ਕਰੋੜ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ, ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ। ਤੁਸੀਂ ਲੋਕਾਂ ਨੇ ਕਦੇ ਮਜੀਠੀਆ ਦੇ, ਅਸੀਂ ਕੀ ਕਿਹਾ ਸੀਗਾ? ਮਜੀਠੀਆ ਦੇ ਗਲ ਦੇ ਅੰਦਰ ਅਸੀਂ ਕੀ ਕਿਹਾ ਸੀਗਾ? ਰੱਸਾ ਪਾ ਕੇ ਲੈ ਕੇ ਆਵਾਂਗੇ। ਜਦੋਂ ਅਸੀਂ ਫੜ ਲਿਆਂਦਾ, ਕਹਿੰਦੇ ਵੀ ਕਿਉਂ ਫੜ ਲਿਆਂਦਾ? ਕਿਆ ਬਾਤ ਆ ਯਾਰ, ਐਨੇ ਯੂ ਟਰਨ, ਐਨੇ ਯੂ ਟਰਨ, ਐਨੇ ਯੂ ਟਰਨ ਜ਼ਿੰਦਗੀ ਦੀ ਦੇਖਿਆ ਸੀ ਤਾਂ। ਤੁਸੀਂ ਤਾਂ ਬਾਰ-ਬਾਰ, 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 ਜਿੰਨੇ ਮਰਜ਼ੀ FIR ਕਰਾ ਲਓ, ਜਿੰਨੇ ਮਰਜ਼ੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬਿਲਕੁਲ, ਪੰਜਾਬ ਜਾਣਦਾਗਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਕੇ, ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਕੇ ਕਾਂਗਰਸ ਪਾਰਟੀ ਦੇ ਝੂਠਾ ਪਰਚਾ ਦਰਜ ਕਰਵਾਇਆ।
ਬੈਠੋ ਜੀ।
ਤੁਹਾਡਾ ਸਭ ਜਾਣਦਾ ਪੰਜਾਬ ਕਿ ਤੁਹਾਡੇ ਘਰ ਦੇ ਥੱਲੇ ਭਾਰਤੀ ਜਨਤਾ ਪਾਰਟੀ ਰਹਿੰਦੀ ਆ, ਘਰ ਦੇ ਉੱਤੇ ਕਾਂਗਰਸ ਪਾਰਟੀ ਰਹਿੰਦੀ ਆ। ਔਰ ਇਸੇ ਗੱਲ ਕਰਕੇ ਤੁਸੀਂ ਲੋਕਾਂ ਨੇ ਬੀਜੇਪੀ ਦੀ ਹਮਾਇਤ ਲੈ ਕੇ, ਬੀਜੇਪੀ ਦੇ ਆਪਦੇ ਲਿੰਕ ਵਰਤ ਕੇ ਸਾਡੇ ਉੱਪਰ ਝੂਠਾ ਮੁਕੱਦਮਾ ਦਰਜ ਕਰਾਇਆ। ਜਿੰਨੇ ਮਰਜ਼ੀ, welcome speaker ਸਾਹਿਬ, welcome ਆ, ਸਵਾਗਤ ਆ ਇਸ FIR ਦਾ, ਇਸ FIR ਦਾ ਸਵਾਗਤ ਆ। ਇੱਕ ਨਹੀਂ 100 FIR ਕਰਾਓ, 50 ਕਰਾਓ, 100 ਕਰਾਓ, ਜਿੰਨੀਆਂ ਮਰਜ਼ੀ ਕਰਾਓ, ਜਿੰਨੀਆਂ ਮਰਜ਼ੀ ਕਰਾਓ।
Thank you. Thank you.
ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ, ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ, ਜਿੰਨੀਆਂ ਮਰਜ਼ੀ FIR ਕਰਾਉਣ।
Thank you. Thank you, thank you, thank you.
ਬਿਲਕੁਲ ਠੋਕ ਕੇ ਜਵਾਬ ਦੇਵਾਂਗੇ। ਪਤਾ ਲੱਗ ਗਿਆ, ਬਿੱਲੀ ਥੈਲੇ ਚੋਂ ਬਾਹਰ ਆ ਗਈ। ਲੋਕਾਂ ਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਬਾਜਵਾ ਦੇ ਭਾਰਤੀ Janata party ਦੇ ਨਾਲ ਕਿੱਡੇ ਵੱਡੇ ਅੱਛੇ ਸੰਬੰਧ ਨੇਗੇ।
Thank you. Thank you.
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਜੋ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਜੋ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਉਹਨਾਂ ਨੇ ਸਾਰਾ ਜਿਹੜਾ ਜ਼ਿਕਰ ਕੀਤਾ ਕਿਸ ਤਰ੍ਹਾਂ ਜਿਹੜਾ ਵਿਰੋਧੀ ਧਿਰ ਦੇ ਨੇਤਾ ਉਹਨਾਂ ਤੇ ਲਗਾਤਾਰ ਜਿਹੜਾ ਇਲਜ਼ਾਮਬਾਜ਼ੀ ਲਾ ਰਹੇ ਨੇ, ਇਲਜ਼ਾਮ ਲਗਾ ਰਹੇ ਨੇ, ਜਾਂ ਫਿਰ ਆਪਾਂ ਕਹਿ ਰਹੇ ਹਾਂ ਸੈਸ਼ਨ ਦੇ ਵਿੱਚ ਜਿਹੜਾ ਹੰਗਾਮਾ ਕਰ ਰਹੇ ਨੇ, ਤਾਂ ਉਸ ਦਾ ਵੀ ਜਿਹੜਾ ਜ਼ਿਕਰ ਕੀਤਾ। ਹੁਣ ਪਾਣੀ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ, ਕਿਉਂਕਿ ਜਿਹੜੀਆਂ ਲੋਕਾਂ ਦੀਆਂ ਨਜ਼ਰਾਂ ਖਾਸ ਤੌਰ ਤੇ ਇਸ ਇਸ਼ੂ ਤੇ ਸੀ ਕਿ ਸ਼ਾਇਦ ਬੇਅਦਬੀਆਂ ਦੇ ਇਸ਼ੂ ਨੂੰ ਲੈ ਕੇ ਕੋਈ ਕਾਨੂੰਨ ਬਣੇਗਾ, ਉਸ ਮਾਮਲੇ ਨੂੰ ਲੈ ਕੇ ਸਮਾਣਾ ਦੇ ਵਿੱਚ ਵੀ ਜਿਹੜਾ ਭਾਈ ਗੁਰਜੀਤ ਸਿੰਘ ਖਾਲਸਾ ਪਿਛਲੇ ਲੰਬੇ ਸਮੇਂ ਤੋਂ ਟਾਵਰ ਦੇ ਉੱਪਰ ਚੜ੍ਹੇ ਹੋਏ ਨੇ, ਕਿਉਂਕਿ ਜਿਹੜਾ ਮਾਮਲਾ ਉੱਥੋਂ ਹੀ ਛਿੜਿਆ, ਕਿਉਂਕਿ ਉਹ ਪੰਜਾਬ ਦੇ ਮੁੱਖ ਮੰਤਰੀ ਨਾਲ ਮਿਲੇ ਜਿਹਦੇ ਵਿੱਚ ਵੱਖ-ਵੱਖ ਧਰਮ ਦੇ ਆਗੂ ਸਾਹਿਬਾਨ ਸਨ। ਤਾਂ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਨੇ ਦਾਅਵਾ ਕੀਤਾ ਸੀ ਤੇ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਇਆ ਸੀ ਕਿ ਪੰਜਾਬ ਦੇ ਵਿੱਚ ਅਜਿਹਾ ਕਾਨੂੰਨ ਲੈ ਕੇ ਆਵਾਂਗੇ, ਕੋਈ ਅਜਿਹੀ ਕੋਸ਼ਿਸ਼ ਨਹੀਂ ਕਰੇਗਾ ਕਿ ਕਿਸੇ ਵੀ ਧਰਮ ਦੀ ਜਿਹੜੀ ਬੇਅਦਬੀ ਆ ਉਹ ਕਰ ਸਕੇ। ਕੀ ਉਸ ਤੇ ਵੀ ਬਹਿਸ ਹੋਈ ਕੋਈ?
ਨਹੀਂ ਦੇਖੋ, ਮੈਂ ਤੁਹਾਨੂੰ ਕੱਲ ਵੀ ਆਪਣੀ ਇਹੀ ਗੱਲ ਹੋਈ ਸੀ ਕਿ ਅਜੇ ਤੱਕ ਪੰਜਾਬ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਨੇ ਅਧਿਕਾਰਤ ਤੌਰ ਤੇ ਗੱਲ ਨਹੀਂ ਕਹੀ ਕਿ ਅਸੀਂ ਆਹ ਬਿੱਲ ਲੈ ਕੇ ਆ ਰਹੇ ਹਾਂ। ਬੇਅਦਬੀਆਂ ਵਾਲਾ ਗੱਲ ਚੱਲ ਰਹੀ ਹੈ ਕਿ ਬਿੱਲ ਆਏਗਾ, ਅਹਿਮ ਬਿੱਲ ਆਏਗਾ, ਬਹੁਤ ਕੁਝ ਹੋਏਗਾ। ਹੁਣ ਉਹਦੇ 'ਚ ਹੋਏਗਾ ਕੀ, ਉਹ ਜਦੋਂ ਬਿੱਲ ਪੇਸ਼ ਹੋਏਗਾ ਉਸ ਤੋਂ ਬਾਅਦ ਪਤਾ ਲੱਗੇਗਾ।
ਬਿਲਕੁਲ
ਹੁਣ ਵਿਰੋਧੀ ਧਿਰ ਤਾਂ ਇਹ ਵੀ ਸਵਾਲ ਉਠਾ ਰਹੇ ਆ ਕਿ ਤੁਸੀਂ ਇਹ ਦੱਸੋ ਕਿ ਹਾਲੇ ਤੱਕ ਤੁਸੀਂ ਕਿਹੜੇ ਜਿਹੜੇ ਸਿੱਖ ਨੁਮਾਇੰਦੇ ਉਹਨਾਂ ਨਾਲ ਸਲਾਹ ਕੀਤੀ ਹੈ, ਤੁਸੀਂ ਕਹਿ ਰਹੇ ਸੀ ਵੀ ਸਾਰਿਆਂ ਨਾਲ ਸਲਾਹ ਕਰਕੇ ਬਿੱਲ ਲੈ ਕੇ ਆਵਾਂਗੇ।
ਜੀ।
ਤੇ ਉਸ ਤੋਂ ਜਿਹੜੀ ਹਰਪਾਲ ਚੀਮਾ, ਹੁਣ ਹਰਪਾਲ ਚੀਮਾ ਨੇ ਮੇਨ ਜਿਹੜਾ ਫੋਕਸ ਉਹ ਰੱਖਿਆ ਕਿ ਜਿਹੜਾ ਤੁਸੀਂ FIR ਕਰਾਈ ਹੈ, ਵੀ FIR ਕਰਾਈ ਹੈ, ਉਹ ਕਹਿੰਦੇ ਤੁਹਾਡਾ ਨੰਗਾ ਚਿਹਰਾ ਨੰਗਾ ਹੋ ਗਿਆ ਬੀਜੇਪੀ ਤੇ ਕਾਂਗਰਸ ਦੇ, ਵੀ ਤੁਸੀਂ ਮਿਲੀ ਭੁਗਤ ਹੈ, ਤੁਸੀਂ ਮਿਲੀ ਭੁਗਤ ਦੇ ਨਾਲ ਸਾਡੇ ਚੰਡੀਗੜ੍ਹ ਤੇ FIR ਕਰਾਤੀ।
ਹੂੰ
ਠੀਕ ਹੈ, ਉਹਨਾਂ ਨੇ ਫਿਰ ਇਹ ਵੀ ਕਿਹਾ ਕਿ ਜਿਹੜੀ ਸਾਡੇ ਤੇ FIR ਕਰਾਈ ਹੈ ਉਹਦਾ ਕੋਈ ਆਧਾਰ ਨਹੀਂ, ਕੋਈ ਗੱਲ ਨਹੀਂ, ਹੋਣ ਤੋਂ ਇਹੋ ਜਿਹੀਆਂ ਬਹੁਤ ਹੈ।
ਰੁਪਾਣਾ ਜੀ, ਕੀ ਸਮਝੀ ਆਪਾਂ ਇੰਨੇ ਘੰਟੇ ਕਾਰਵਾਈ ਦੇ ਵਿੱਚ ਕੋਈ ਆਮ ਲੋਕਾਂ ਦਾ ਕੋਈ ਹੱਲ ਹੋਇਆ, ਕੋਈ ਆਮ ਲੋਕਾਂ ਦਾ ਮਸਲਾ ਆਪਾਂ ਕਹਿ ਸਕਦੇ ਹਾਂ ਵੀ ਚੁੱਕਿਆ ਗਿਆ, ਜਾਂ ਫਿਰ ਉੱਥੇ ਬਹਿਸਬਾਜ਼ੀ ਹੋਈ ਆ? ਕਿਉਂਕਿ ਇੰਨੇ ਲੋਕਾਂ ਦੇ ਜਿਹੜੇ ਨੁਮਾਇੰਦੇ ਉੱਥੇ ਪਹੁੰਚੇ ਹੋਏ ਨੇ, ਸ਼ਾਇਦ ਲੋਕਾਂ ਨੂੰ ਉਮੀਦ ਹੁੰਦੀ ਆ ਵੀ ਸਾਡੇ ਜਿਹੜੇ ਹਲਕੇ ਦੇ ਮਸਲੇ ਨੇ ਜਾਂ ਲੋਕਾਂ ਦੀਆਂ ਉਮੀਦਾਂ ਹੁੰਦੀਆਂ ਨੇ ਕਿ ਉਸ ਤੇ ਕੋਈ ਖਰਾ ਉਤਰੇ।
ਉਹਦੇ ਦੇਖੋ, ਕਈ ਵਾਰ ਹੁੰਦਾ ਕਿ ਜਦੋਂ ਜਿਹੜੇ ਬਿੱਲ ਲਿਆਂਦੇ ਜਾਂਦੇ ਆ, ਜਿਹੜੇ ਆਪਾਂ ਕਹਿੰਦੇ ਆ ਬਿੱਲ ਪਾਸ ਹੁੰਦੇ ਆ, ਕਈ ਬਿੱਲ ਤਾਂ ਇਹੋ ਜਿਹੇ ਹੁੰਦੇ ਨੇ ਕਿ ਜਿਨ੍ਹਾਂ ਦੀਆਂ ਪੂਰੇ ਸੰਸਾਰ ਦੀਆਂ ਨਜ਼ਰਾਂ ਜਿਹੜੇ ਉਸ ਬਿੱਲ ਤੇ ਟਿਕੀਆਂ ਹੁੰਦੀਆਂ। ਜਿਵੇਂ ਉਹਦੇ 'ਚ ਬੇਅਦਬੀਆਂ ਵਾਲਾ ਇੱਕ ਆਪਾਂ ਉਹਦੇ 'ਚ ਕਹਿ ਸਕਦੇ ਹਾਂ ਕਿ ਉਹਦੇ 'ਚ ਪੂਰੀ ਸਿੱਖ ਕੌਮ ਨਹੀਂ, ਜਿਹੜੇ ਦੂਜੇ ਧਰਮਾਂ ਦੇ ਲੋਕ ਆ ਉਹਨਾਂ ਦੀਆਂ ਨਜ਼ਰਾਂ ਵੀ ਉਸ ਬਿੱਲ ਦੇ ਉੱਪਰ ਟਿਕੀਆਂ ਹੋਈਆਂ।
ਹਾਂ ਬਿਲਕੁਲ। ਹੂੰ
ਤੇ ਜਿਹੜਾ ਅੱਜ ਬਿੱਲ ਪਾਸ ਹੋਇਆ, ਹੁਣ ਕਈ ਕਈ ਬਿੱਲ ਇਦਾਂ ਦੇ ਹੁੰਦੇ ਆ ਕਿ ਜਿਨ੍ਹਾਂ ਦਾ ਆਮ ਲੋਕਾਂ ਨਾਲ ਸਿੱਧਾ ਸਰੋਕਾਰ ਨਹੀਂ ਹੁੰਦਾ, ਤਾਂ ਉਹਦੇ 'ਚ ਜਿਵੇਂ CISF ਹਟਾਉਣਾ ਤੇ ਉਸ ਤੋਂ ਬਾਅਦ ਉਹ ਬਿੱਲ ਪਾਸ ਹੋਇਆ ਅੱਜ ਜਿਹੜਾ, ਤੇ ਇੱਕ ਉਹਦੇ ਦੇ ਨਾਲ ਜਿਹੜਾ ਬਿੱਲ ਹੋਰ ਬੈਲ ਗੱਡੀਆਂ ਦੌੜਿਆਂ ਵਾਲਾ ਜਿਹੜਾ ਉਹ ਪਾਸ ਹੋਇਆ, ਤਾਂ ਇਦਾਂ ਦੇ ਇੱਕ ਦੋ ਬਿੱਲ ਜਿਹੜੇ ਹੋਰ ਪਾਸ ਕੀਤੇ ਗਏ।
ਹੂੰ ਬਿਲਕੁਲ।
ਜਿਹੜਾ ਮੇਨ ਬਿੱਲ ਆ ਬੇਅਦਬੀਆਂ ਵਾਲਾ, ਉਹ ਬਿੱਲ ਅਜੇ ਵੀ ਪੈਂਡਿੰਗ ਆ।
ਹੂੰ
ਹੁਣ ਕੀ ਉਹ ਤੇ ਸੋਮਵਾਰ ਪਾਸ ਹੋਊਗਾ ਜਾਂ ਸੋਮਵਾਰ ਬਹਿਸ ਹੋਏਗੀ, ਹੋਰ ਕਿਹੜੇ ਕਿਹੜੇ ਸੋਮਵਾਰ ਨੂੰ ਬਿੱਲ ਪਾਸ ਹੋਣਗੇ? ਸੋ ਇੱਕ ਵਾਰ ਆਪਾਂ ਮੁੱਖ ਮੰਤਰੀ ਪੰਜਾਬ ਦੇ ਜਿਹੜੇ ਜ਼ਰੂਰ ਨਜ਼ਰ ਮਾਰਦੇ ਹਾਂ ਕਿ ਉਹਨਾਂ ਨੇ ਜਦੋਂ ਅੱਜ ਸਮਾਪਤੀ ਵੇਲੇ ਉਹਨਾਂ ਨੇ ਕੀ ਕਿਹਾ, ਮੀਡੀਆ ਨਾਲ ਗੱਲਬਾਤ ਕਰਦੇ।
ਜਿਹੜਾ ਸੱਚ ਬੋਲੂਗਾ ਇਸ ਦੇਸ਼ 'ਚ, ਉਹ ਤੇ FIR ਹੋਊਗੀ।
ਕੇਜਰੀਵਾਲ 8 ਮਹੀਨੇ ਜੇਲ੍ਹ ਚ ਲਾ ਕੇ ਆਇਆ, ਕੀ ਕਸੂਰ ਹੈ ਵੀ ਉਹਦਾ? ਮਨੀਸ਼ ਸਿਸੋਦੀਆ ਜੇਲ੍ਹ 'ਚ ਰਹਿ ਕੇ ਆਇਆ, ਸੰਜੇ ਸਿੰਘ ਰਹਿ ਕੇ ਆਇਆ, ਸਤਿੰਦਰ ਜੈਨ ਰਹਿ ਕੇ ਆਇਆ, ਕੀ ਕਸੂਰ ਹੈ ਬਈ? ਸਿਰਫ ਇਹ ਕਸੂਰ ਹੈ ਕਿ ਤੁਸੀਂ ਰਾਜਨੀਤੀ ਦੇ ਵਿੱਚ ਸਾਡੇ ਕੰਮਾਂ 'ਚ ਅੜਿੱਕਾ ਕਿਉਂ ਬਣ ਰਹੇ ਹੋ, ਆਹ ਕਾਰਨ ਹੈ। FIR ਹੋਣਗੀਆਂ ਹਜੇ, ਗ੍ਰਿਫਤਾਰੀਆਂ ਵੀ ਹੋਣਗੀਆਂ, ਜੇਲ੍ਹਾਂ 'ਚ ਵੀ ਜਾਵਾਂਗੇ, ਕੋਈ ਚੱਕਰ ਨਹੀਂ, ਡਰਦੇ ਨਹੀਂ। ਪਾ ਲੈਣ, ਸਾਡਾ ਪਾ ਲੈਣ, ਸਭ ਤੋਂ ਵੱਧ ਸੱਚ ਤਾਂ ਅਸੀਂ ਉਹ ਬੋਲ ਰਹੇ ਹਾਂ। ਇਸ ਵਕਤ ਮੋਦੀ ਸਾਹਿਬ ਦੇ ਖਿਲਾਫ ਕੌਣ ਬੋਲ ਰਿਹਾ? ਮੈਂ ਤਾਂ ਕੱਲ੍ਹ ਹੀ ਬੋਲ ਕੇ ਹਟਿਆ, ਮੈਂ ਅੱਜ ਹੀ ਬੋਲ ਕੇ ਹਟਿਆ ਵੀ ਮਹਾਰਾਜ ਜਿੱਥੇ 140 ਕਰੋੜ ਬੰਦਾ ਰਹਿੰਦਾ ਉੱਥੇ ਸਮੱਸਿਆਵਾਂ ਹੱਲ ਕਰੋ।
ਮਾਨ ਸਾਹਿਬ, ਜੇ ਅਰੈਸਟ ਤੱਕ ਦੀ ਨੌਬਤ ਆਉਂਦੀ ਹੈ ਤੁਹਾਡੇ ਮਿਨਿਸਟਰ ਦੀ ਜਾਂ ਨਾਮ ਪਾਉਣ ਦੀ ਤੁਹਾਡੇ ਦੀ, ਫਿਰ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਫਿਰ ਕੀ?
ਨਹੀਂ, ਫਿਰ ਮੈਂ ਅਰੈਸਟ ਕਿਵੇਂ ਰੋਕ ਸਕਦਾ?
ਨਹੀਂ, ਜੇ ਤੁਹਾਡਾ ਵੀ ਨਾਮ ਪਾਉਣ ਦੀ
ਲੜਾਂਗੇ ਕਾਨੂੰਨ 'ਚ, ਅਸੀਂ ਕੋਰਟ 'ਚ ਜਾਵਾਂਗੇ, ਕਾਨੂੰਨ ਹੈ, ਕੋਈ ਨਾ ਕੋਈ ਕਾਨੂੰਨ ਤਾਂ ਸਾਡੇ ਹੱਕ 'ਚ ਹੋਊਗਾ ਨਾ। ਐ ਸਾਰਾ ਇਹਨਾਂ ਨੇ ਠੇਕਾ ਥੋੜੀ ਲੈ ਲਿਆ। ਕੇਜਰੀਵਾਲ ਸਾਹਿਬ ਵੀ ਤਾਂ ਬਾਹਰ ਆਏ, ਮਨੀਸ਼ ਸਿਸੋਦੀਆ ਜੀ ਨੂੰ ਵੀ ਜ਼ਮਾਨਤ ਮਿਲੀ, ਕਿਤੇ ਕਾਨੂੰਨ ਤਾਂ ਹੈ ਨਾ, ਰੱਬ ਤਾਂ ਹੈ ਕਿਤੇ।
ਪੀਐਮ ਦੀ ਖਬਰ ਨੂੰ ਲੈ ਕੇ ਜਿਹੜਾ ਤੁਸੀਂ ਕੱਲ ਬਿਆਨ ਦਿੱਤਾ ਸੀ, ਉਹਦੇ ਤੇ ਐਮਈਏ ਨੇ ਕਾਫੀ ਇਤਰਾਜ਼ ਜਤਾਇਆ ਜੀ।
ਕੀ ਮੈਨੂੰ ਫੋਰਨ ਪਾਲਿਸੀ ਬਾਰੇ ਪੁੱਛਣ ਦਾ ਹੱਕ ਨਹੀਂ ਕਿ ਤੁਸੀਂ ਕੀ ਕਰਨ ਜਾਂਦੇ ਹੋ ਜੀ ਉੱਥੇ, ਕੀ ਕਰਕੇ ਆਏ ਹੋ ਜੀ, ਦੱਸੋ, ਸਾਨੂੰ ਹੱਕ ਨਹੀਂ? ਮੈਂ ਫੋਰਨ ਪਾਲਿਸੀ ਬਾਰੇ ਪੁੱਛਿਆ ਵੀ ਤੁਸੀਂ ਜਿੱਥੇ ਵੀ ਜਾਂਦੇ ਹੋ ਉੱਥੇ ਅਡਾਨੀ ਦਾ ਬਿਜ਼ਨਸ ਕਿਉਂ ਸ਼ੁਰੂ ਹੋ ਜਾਂਦਾ? ਇਹਦਾ ਮਤਲਬ ਉਹਨੂੰ ਉਹ ਲੈ ਕੇ ਜਾਂਦਾ, ਠੀਕ ਹੈ। ਇਹ ਗੱਲ ਕਿਉਂ ਨਹੀਂ ਮੰਨਦੇ ਤੁਸੀਂ ਕਿ ਤੁਸੀਂ ਬਿਜ਼ਨਸ ਕਰਾਉਣ ਜਾਂਦੇ ਹੋ ਕਿਸੇ ਨੂੰ? ਇਹ ਸਾਨੂੰ ਹੱਕ ਨਹੀਂ ਹੈਗਾ? ਅਸੀਂ ਪੁੱਛਾਂਗੇ, ਮੈਂ ਤਾਂ ਫਿਊਚਰ 'ਚ ਵੀ ਪੁੱਛੂੰਗਾ। ਕੀ ਗੱਲ ਪ੍ਰਧਾਨ ਮੰਤਰੀ ਨੂੰ ਅਸੀਂ ਪੁੱਛ ਨਹੀਂ ਸਕਦੇ ਕਿ ਤੁਸੀਂ ਉੱਥੇ ਕੀ ਕਰਨ ਗਏ ਸੀ, ਕੀ ਉਹਨਾਂ ਨਾਲ ਸਮਝੌਤਾ ਹੋਇਆ? ਜਦੋਂ ਪਾਕਿਸਤਾਨ ਨਾਲ ਸੰਬੰਧ ਖਰਾਬ ਹੋਏ, ਇੱਕ ਵੀ ਮੁਲਕ ਆਪਣੇ ਨਾਲ ਖੜਾ ਨਹੀਂ ਖੜਾ, ਪਰ ਧਰਤੀ ਦੇ ਚਾਰ ਗੇੜੇ ਦੇ ਗਏ ਮੋਦੀ ਸਾਹਿਬ। ਮਗਨੇਸ਼ੀਆ, ਟਕਲੇਸ਼ੀਆ, ਪਤਾ ਨਹੀਂ ਕਿਹੜੇ ਕਿਹੜੇ ਮੁਲਕ ਨੇ, ਸਾਨੂੰ ਤਾਂ ਨਾਂ ਹੀ ਨਹੀਂ ਆਉਂਦੇ ਉਹਨਾਂ ਦੇ, ਉੱਥੇ ਜਾ ਵੜਦੇ। ਬਾਈ 140 ਕਰੋੜ ਤਾਂ ਸਾਡੇ ਕੋਲੇ ਰਹਿੰਦਾ, ਉਹਨਾਂ ਨਾਲ ਹੀ ਗੱਲ ਕਰ ਲਓ, ਉਹਨਾਂ ਦੀਆਂ ਸਮੱਸਿਆ ਹੀ ਹੱਲ ਕਰ ਦਿਓ। ਪੰਜਾਬ ਤੇ ਹਰਿਆਣੇ ਦਾ ਪਾਣੀ ਦਾ ਝਗੜਾ ਤਾਂ ਨਿਬੇੜ ਨਹੀਂ ਸਕਦੇ, ਯੂਕਰੇਨ ਦੀ ਜੰਗ ਕਹਿੰਦੇ ਬੰਦ ਕਰਾ ਦਾਂਗੇ ਅਸੀਂ।
ਸੀਐਮ ਸਾਹਿਬ, ਮਨਜਿੰਦਰ ਸਿਰਸਾ ਨੇ ਵੀ ਅਮਨ ਅਰੋੜਾ ਨੂੰ ਨੋਟਿਸ ਭੇਜਿਆ, ਕਹਿੰਦੇ ਕਿ ਮੇਰੇ ਗੈਂਗਸਟਰ ਨਾਲ ਤੁਸੀਂ ਜਿਹੜਾ ਹੈਗਾ ਨਾਮ ਜੋੜ ਕੇ ਮੇਰੀ ਬਦਨਾਮੀ ਕਰ ਰਹੇ ਹੋ, ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਜਾ ਰਿਹਾ, 24 ਘੰਟੇ ਮਾਫੀ ਮੰਗੋ, ਨਹੀਂ ਕਾਰਵਾਈ ਹੋਏਗੀ।
ਡੈਫਾਮੇਸ਼ਨ ਕਹਿੰਦੇ ਕਰ।
ਅੱਛਾ,
ਮਨਜਿੰਦਰ ਸਿਰਸਾ ਜੀ।
ਗੈਂਗਸਟਰਾਂ ਨਾਲ ਕੀ ਸੰਬੰਧ ਨੇ? ਅਸੀਂ ਤਾਂ 12 ਸਾਲ ਪੁਰਾਣੇ ਹੀ ਹਾਂ। ਗੈਂਗਸਟਰ ਕਿਹਨੇ ਰੱਖੇ ਹੋਏ ਨੇ? ਸਿਰਸਾ ਸਾਹਿਬ ਨੂੰ ਪੁੱਛਿਓ ਕਿ ਗੁਜਰਾਤ ਦੀਆਂ ਸਾਬਰਮਤੀ ਵਾਲੀ ਜੇਲ੍ਹ 'ਚ ਕੌਣ ਬੈਠਾ ਹੈ?
ਹੈ ਜੀ, ਜਿੰਨਾ ਤੋਂ ਸਭ ਤੋਂ ਵੱਧ ਖਤਰਾ ਹੈ, ਉਹ ਤੁਸੀਂ ਆਪ ਪਾਲੇ ਹੋਏ ਨੇ। ਸਾਰਿਆਂ ਨਾਲ ਤੁਹਾਡੇ ਆਪਣੇ ਸਬੰਧ ਨੇ। ਖੁਦ ਸਾਡੇ ਹੋਮ ਮਿਨਿਸਟਰ ਸਾਹਿਬ ਤੜੀ ਪਾਰ ਹੋਏ ਹੋਏ ਨੇ, ਵੀ ਮਤਲਬ ਉਹਨਾਂ ਨੂੰ ਗੁਜਰਾਤ ਚੋਂ ਕੱਢਣਾ ਪਿਆ। ਤੜੀ ਪਾਰ ਕਾਨੂੰਨ ਹੈ ਗੁਜਰਾਤ 'ਚ। ਹੁਣ ਜਦੋਂ ਤੜੀ ਪਾਰ ਹੀ ਹੋਮ ਮਿਨਿਸਟਰ ਬਣ ਜਾਣਗੇ, ਫਿਰ ਉਹ ਸਾਨੂੰ ਪੁੱਛਣਾ, ਸਾਨੂੰ ਨਾ ਪੁੱਛ।
ਸੀਐਮ ਸਾਹਿਬ, ਸਾਬਰਮਤੀ ਜੇਲ੍ਹ ਵਾਲੇ ਗੈਂਗਸਟਰ ਨੂੰ ਫਿਰ ਪ੍ਰੋਡਕਸ਼ਨ ਵਾਰੰਟ ਤੇ ਲਿਆਓਗੇ ਇੱਥੇ ਇਨਕੁਆਇਰੀ ਦੇ ਲਈ?
ਅਸੀਂ ਤਾਂ ਜਦੋਂ ਮਰਜ਼ੀ ਲਿਆਵਾਂਗੇ, ਲਿਆਵਾਂਗੇ, ਕਾਨੂੰਨ ਮੁਤਾਬਕ ਲਿਆਵਾਂਗੇ ਜਿੱਥੇ ਲੋੜ ਹੋਊਗੀ।
ਕਲੀਅਰ ਕਰ ਦਿਓ ਪਲੀਜ਼।
ਪਰ ਪਾਲਦਾ ਕੌਣ ਉਹਨਾਂ ਨੂੰ? ਸਵਾਲ ਤਾਂ ਤੁਹਾਡਾ ਇਹ ਸੀਗਾ। ਅਸੀਂ ਲਿਆਵਾਂਗੇ ਜਿੱਥੇ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ, ਪੰਜਾਬ ਨੂੰ ਚਾਹੇ ਕੋਈ ਨਸ਼ਿਆਂ ਦੇ ਵਿੱਚ ਜਾਂ ਪੰਜਾਬੀਆਂ ਨੂੰ ਕੋਈ ਵੀ ਹਾਰਮ ਕਰਨ ਦੀ ਕੋਸ਼ਿਸ਼ ਕਰੂਗਾ ਜਾਂ ਸਾਡੇ ਅਰਾਜਕਤਾ ਫੈਲਾਉਣ ਦੀ ਕੋਸ਼ਿਸ਼ ਕਰੂਗਾ, ਰਹਿਮ ਨਹੀਂ ਕੀਤਾ ਜਾਊਗਾ, ਕੋਈ ਤਰਸ ਨਹੀਂ ਕੀਤਾ ਜਾਊਗਾ, ਸਖਤ ਤੋਂ ਸਖਤ ਸਜ਼ਾ ਮਿਲੇਗੀ।
ਸੋ ਬਿਲਕੁਲ ਪੰਜਾਬ ਦੇ ਮੁੱਖ ਮੰਤਰੀ ਨੇ ਜਦੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਕਿਲ੍ਹਾ ਰਾਏਪੁਰ ਦੀ ਜਿਹੜੀਆਂ ਖੇਡਾਂ ਨੇ ਉਹ ਕਿਤੇ ਨਾ ਕਿਤੇ ਪਿਛਲੇ ਲੰਬੇ ਸਮੇਂ ਤੋਂ ਬੰਦ ਹੋ ਪਈਆਂ ਸਨ, ਤਾਂ ਜਿਸ ਤੋਂ ਬਾਅਦ ਪੰਜਾਬ ਦੇ ਜਿਹੜੇ ਵੱਖ-ਵੱਖ ਪਿੰਡਾਂ ਦੇ ਨਾਲ ਸੰਬੰਧਿਤ ਲੋਕ ਨੇ ਤਾਂ ਉਹ ਕਹਿ ਰਹੇ ਸੀ ਕਿ ਖੇਡਾਂ ਹੋਣੀਆਂ ਚਾਹੀਦੀਆਂ ਨੇ, ਬੈਲ ਘੋੜੀ ਦੇ ਖੇਡਾਂ ਹੋਣੀਆਂ ਚਾਹੀਦੀਆਂ ਨੇ, ਪੰਜਾਬ ਦੀਆਂ ਬਹੁਤ ਖੇਡਾਂ ਨੇ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ। ਤਾਂ ਉਹਨਾਂ ਨੇ ਅੱਜ ਇਸ ਸੈਸ਼ਨ ਦੇ ਵਿੱਚ ਮੋਹਰ ਲਗਾਈ ਹੈ। ਤੇ ਨਾਲ ਹੀ ਰੁਪਾਣਾ ਜੀ, ਪਾਣੀਆਂ ਦੇ ਇਸ਼ੂ ਨੂੰ ਲੈ ਕੇ ਵੀ ਜਿਹੜਾ ਮੈਨੂੰ ਲੱਗਦਾ ਕਿ ਲਗਾਤਾਰ ਬਹਿਸ ਉੱਤੇ ਚੱਲੀ ਹੈ, ਕੋਈ ਪਾਣੀਆਂ ਦੇ ਇਸ਼ੂ ਨੂੰ ਲੈ ਕੇ ਕੋਈ ਮਸਲਾ ਹੱਲ ਹੋਵੇਗਾ?
ਦੇਖੋ, ਉਹਦੇ 'ਚ ਹੈਗਾ, ਪਾਣੀਆਂ ਦੇ ਮਸਲੇ ਨੂੰ ਲੈ ਕੇ ਹੋਈ ਆ, ਡਰੱਗਸ ਦੇ ਮਸਲੇ ਨੂੰ ਲੈ ਕੇ ਹੋਈ ਆ, ਗੈਂਗਸਟਰਾਂ ਦੇ ਮਸਲੇ ਨੂੰ ਲੈ ਕੇ ਹੋਈ ਹੈ ਬਹਿਸ।
ਹਾਂ
ਕਾਫੀ ਮੁੱਦਿਆਂ ਤੇ ਜਿਹੜੀ ਹੈ ਹੋਣੀ ਚਾਹੀਦੀ ਵੀ ਸੀ ਔਰ ਹੋਈ ਵੀ ਹੈ। ਤੇ ਔਰ ਲੋਕਾਂ ਨੂੰ ਵੀ ਪਤਾ ਲੱਗੇ ਕਿ ਜੇਕਰ ਸਾਡੇ ਚੁਣੇ ਹੋਏ ਨੁਮਾਇੰਦੇ ਜਾ ਰਹੇ ਆ, ਕਰੋੜਾਂ ਰੁਪਈਆ ਖਰਚ ਰਹੇ ਆ ਇੱਕ ਦਿਨ ਦਾ, ਤਾਂ ਘੱਟੋ ਘੱਟ ਸਾਡੇ ਲਈ ਜਿਹੜੇ ਲੋਕਾਂ ਦੇ ਨਾਲ ਜੁੜੇ ਮੁੱਦੇ ਆ ਉਹ ਤੇ ਬਹਿਸ ਹੋਣੀ ਚਾਹੀਦੀ ਹੈ ਔਰ ਹੋਈ ਵੀ ਹੈ।
ਹੂੰ
ਤੇ ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਵੀ ਹੈ। ਹੁਣ ਪ੍ਰਤਾਪ ਸਿੰਘ ਬਾਜਵਾ ਨੇ ਬੇਅਦਬੀਆਂ ਵਾਲੇ ਮਸਲੇ ਉਠਾਏ ਆ। ਹੁਣ ਜਿਹੜੀ ਮੇਨ ਗੱਲ ਇਹ ਹੈ ਕਿ ਉਹਨਾਂ ਨੇ ਬੇਅਦਬੀਆਂ ਵਾਲੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਈ ਕੇਸ ਤਾਂ ਇਹੋ ਜਿਹੇ ਆ ਜਿਨ੍ਹਾਂ ਦੇ ਵਿੱਚ ਜਦੋਂ ਕੇਸ ਸ਼ੁਰੂ ਹੋਇਆ ਉਦੋਂ ਪ੍ਰਕਾਸ਼ ਸਿੰਘ ਬਾਦਲ ਜਿਹੜੇ ਮਰਹੂਮ ਮੁੱਖ ਮੰਤਰੀ, ਉਹਨਾਂ ਦਾ ਨਾਮ ਸੀ, ਸੁਖਬੀਰ ਸਿੰਘ ਬਾਦਲ ਦਾ ਨਾਮ ਸੀ, ਹੋਰ ਕਈ ਅਕਾਲੀ ਆਗੂਆਂ ਦਾ।
ਹਾਂ ਬਿਲਕੁਲ। ਹੂੰ ਹੂੰ
ਅੱਜ ਉਸ ਕੇਸ ਦੇ ਵਿੱਚ ਉਹਨਾਂ ਦਾ ਨਾਮ ਵੀ ਨਹੀਂ ਤੇ ਉਹਨਾਂ ਦੇ ਅੱਜ ਤੱਕ ਚਲਾਨ ਵੀ ਪੇਸ਼ ਨਹੀਂ ਹੋਏ।
ਹੂੰ
ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ। ਆਪਾਂ ਇੱਕ ਵਾਰ ਉਹ ਜ਼ਰੂਰ ਦਰਸ਼ਕਾਂ ਨੂੰ ਸੁਣਾ ਦੇਣਾ ਕਿ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕੀ ਹੈ।
ਤੁਸੀਂ ਕਰੂਅਲਟੀ ਅਗੇਂਸਟ ਐਨੀਮਲਸ ਦੀ ਗੱਲ ਤੇ ਕੀਤੀ, ਬਿੱਲ ਲੈ ਕੇ ਆਂਦਾ, ਅਸੀਂ ਉਹਨੂੰ welcome ਕਰਨੇ ਆ, but cruelty against Punjabis, cruelty against your political opponents ਜਿਹੜੀ ਤੁਸੀਂ ਕਰ ਰਹੇ ਹੋ, ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੋ, ਯੂਟਿਊਬਰਸ ਨੂੰ ਫੜ ਕੇ ਅੰਦਰ ਦੇ ਰਹੇ ਹੋ, ਬਰਗਾੜੀ, ਬਹਿਬਲ ਕਲਾਂ, ਕੋਟ ਕਪੂਰੇ ਵਾਲਿਆਂ ਨੂੰ ਅਜੇ ਤੱਕ ਜਸਟਿਸ ਨਹੀਂ ਮਿਲ ਰਹੀ, ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਹੁਣ ਮੇਰੇ ਨਾਲ ਇੱਥੇ ਆ ਸਾਰੀ ਪ੍ਰੈਸ ਨੂੰ ਮੈਂ ਦੱਸਣਾ ਚਾਹੁੰਦਾ, ਸੁਖਰਾਜ ਸਿੰਘ ਨੇ, ਜਿਨ੍ਹਾਂ ਦੇ ਪਿਤਾ ਜੀ ਦੀ ਸ਼ਹਾਦਤ ਕ੍ਰਿਸ਼ਨ ਭਗਵਾਨ ਸਿੰਘ ਜੀ ਉਹਨਾਂ ਦਾ ਨਾਂ ਸੀ, ਬਰਗਾੜੀ ਬਹਿਬਲ ਕਲਾਂ ਦੀ ਫਾਇਰਿੰਗ ਵਿੱਚ ਹੋਇਆ। ਦੋ ਸਾਡੇ ਸਿੰਘ ਉੱਥੇ ਸ਼ਹੀਦ ਹੋਏ। ਮੈਂ ਤੁਹਾਨੂੰ ਇਹਦਾ ਬਰੀਫ ਦੱਸਣਾ ਚਾਹੁੰਦਾ। ਕੇਜਰੀਵਾਲ ਦਾ ਇਹ ਕਹਿਣਾ ਸੀ, ਇਸ ਨੌਜਵਾਨ ਨੂੰ ਵੀ ਉਦੋਂ ਨਾਲ ਰੱਖਿਆ ਸੀ ਕਿ ਜੀ ਜਿੱਦਣ ਕੋਈ ਇਮਾਨਦਾਰ ਸਰਕਾਰ ਆਏਗੀ, ਕੋਈ ਇਮਾਨਦਾਰ ਮੁੱਖ ਮੰਤਰੀ ਆਏਗਾ, 24 ਘੰਟਿਆਂ ਦੇ ਵਿੱਚ ਅਸੀਂ ਜਿਹੜੀ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਸਿੱਟ ਹੈ, ਜਿਹਦਾ ਉਹ ਮੈਂਬਰ ਹੈ, ਅਸੀਂ ਉਹਨੂੰ ਲਾਗੂ ਕਰਾਂਗੇ। 24 ਘੰਟਿਆਂ ਵਿੱਚ ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਲੋਕਾਂ ਨੇ ਗੁਰੂ ਦੇ ਨਾਲ ਬੇਅਦਬੀ ਕੀਤੀ ਹੈ, ਉਹਨਾਂ ਨੂੰ ਕਟਹਿਰੇ ਵਿੱਚ ਖੜਾ ਕਰਕੇ ਅਸੀਂ ਸਜ਼ਾਵਾਂ ਦਵਾਵਾਂਗੇ। ਮੇਰੇ ਵੀਰੋ, ਅੱਜ 3.5 ਸਾਲ ਬੀਤਣ ਤੋਂ ਬਾਅਦ ਜਿਹੜਾ ਪੋਸਟਰ ਬੋਏ ਸੀ ਇਹਨਾਂ ਦਾ, ਪੋਸਟਰ ਬੋਏ ਜਿਹਦੇ ਨਾਂ ਦੀਆਂ ਵੋਟਾਂ ਲਈਆਂ, ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਤੇ ਕੱਢਤਾ ਪਾਰਟੀ ਤੋਂ 6 ਸਾਲ ਵਾਸਤੇ ਬਾਹਰ। ਆ ਸਾਡੇ ਨਾਲ ਸਾਡਾ ਵੀਰ ਬੈਠਾ। ਇਸ ਦੋ FIRs ਹੋਈਆਂ ਸੀ, ਇੱਕ ਕੋਟਕਪੂਰੇ ਫਾਇਰਿੰਗ ਹੋਈ ਸੀ, ਉੱਥੇ ਜ਼ਖਮੀ ਹੋਏ ਸੀ ਲੋਕ, ਇੱਕ ਬਰਗਾੜੀ ਬਹਿਬਲ ਕਲਾਂ ਜਿੱਥੇ ਦੋ ਸ਼ਹਾਦਤਾਂ ਹੋਈਆਂ ਸੀ। ਹੁਣ ਮੈਂ ਤੁਹਾਨੂੰ ਇਹਦੇ ਵਿੱਚ ਇੱਕ ਬੜੀ ਸਰਪ੍ਰਾਈਜ਼ਿੰਗ ਚੀਜ਼ ਦੱਸਣਾ ਚਾਹੁੰਦਾ। ਇਹਨਾਂ ਤੋਂ ਇਨਸਾਫ ਦੀ ਕੀ ਤਵੱਕੋ ਰੱਖ ਸਕਦੇ ਆ ਇਹਦੇ ਕੋਲ, ਭਗਵੰਤ ਕੋ ਤੇ ਅਰਵਿੰਦ ਕੇਜਰੀਵਾਲ ਕੋ? ਇਹ ਇੱਕ ਕੇਸ ਚੱਲਦਾ, ਦੋਨੋਂ ਕੇਸੇ ਚੱਲਦੇ ਸੀ ਫਰੀਦਕੋਟ ਦੇ ਸੈਸ਼ਨ ਜੱਜ ਕੋਲ। ਪਿਛਲੇ ਦਿਨੀ ਆ ਬਹਿਬਲ ਕਲਾਂ ਦੀ ਫਾਇਰਿੰਗ ਦੇ ਵਿੱਚ ਇੱਕ ਦੋਸ਼ੀ ਸੀ ਐਸਪੀ ਚਰਨਜੀਤ ਕੁਮਾਰ, ਉਹਨੇ ਹਾਈ ਕੋਰਟ 'ਚ ਗੱਲ ਕਹੀ ਕਿ ਜੀ ਮੈਨੂੰ ਹੁਸ਼ਿਆਰਪੁਰੋਂ ਉੱਥੇ ਜਾਣਾ ਪੈਂਦਾ, ਮੇਰੀ ਜ਼ਿੰਦਗੀ ਨੂੰ ਖਤਰਾ ਹੈ, ਕੋਰਟ ਦੇ ਵਿੱਚ ਵੀ ਅਸੀਂ ਸੇਫ ਨਹੀਂ ਆ, ਜੇ ਫ੍ਰੀ ਐਂਡ ਫੇਅਰ ਟਰਾਇਲ ਹੋਏਗਾ ਤਾਂ ਹੀ ਸਾਨੂੰ ਜਸਟਿਸ ਮਿਲ ਪਾਏਗੀ। ਉਹਨੇ ਅਪੀਲ ਕੀਤੀ ਕਿ ਸਾਡਾ ਕੇਸ ਫਰੀਦਕੋਟ ਤੋਂ ਟਰਾਂਸਫਰ ਕਰਕੇ ਚੰਡੀਗੜ੍ਹ ਕਰ ਦਿੱਤਾ ਜਾਏ। ਆਨਰੇਬਲ ਹਾਈ ਕੋਰਟ ਨੇ ਕਿਹਾ ਕਿ ਇੱਕ ਨਹੀਂ, ਦੋਨੋਂ ਕੇਸੇਸ ਹੀ ਫਰੀਦਕੋਟ ਤੋਂ ਅਸੀਂ ਚੰਡੀਗੜ੍ਹ ਸੈਸ਼ਨਸ ਦੇ ਵਿੱਚ ਟਰਾਂਸਫਰ ਕਰ। ਹੁਣ ਤੁਸੀਂ ਵੇਖੋ, ਇੱਕ ਅਜੇ ਫਰੀਦਕੋਟ ਚੱਲੀ ਜਾ ਰਿਹਾ, ਦੂਜਾ ਚੰਡੀਗੜ੍ਹ ਚੱਲ ਰਿਹਾ, ਤਕਰੀਬਨ 29 ਜੁਲਾਈ 2024 ਦਾ, ਇੱਕ ਸਾਲ ਦੇ ਕੋਈ 8-10 ਤਰੀਕਾਂ ਪੈ ਗਈਆਂ। ਜਿਹੜੀ ਸਾਰਿਆਂ ਨਾਲੋਂ ਹੈਰਾਨੀ ਦੀ ਗੱਲ ਮੈਂ ਦੱਸਣਾ ਚਾਹੁੰਦਾ, ਜਿਸ ਆਦਮੀ ਨੂੰ ਇਹ ਕਹਿੰਦੇ ਸੀ ਕਿ ਅਸੀਂ ਇਹਨਾਂ ਦੇ ਖਿਲਾਫ ਐਕਸ਼ਨ ਲੈਣਾ, ਕੁੰਵਰ ਵਿਜੇ ਪ੍ਰਤਾਪ ਤੇ ਉਹ ਸਿੱਟ ਤੇ, ਉਹਨਾਂ ਦੇ ਵਿੱਚ ਜਿਹੜੀ ਕੋਟਕਪੂਰਾ ਦੀ ਫਾਇਰਿੰਗ ਹੈ, ਉਹਨਾਂ ਦੋਸ਼ੀਆਂ ਦੇ ਵਿੱਚ ਨਾਂ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ, ਸੁਖਬੀਰ ਸਿੰਘ ਬਾਦਲ ਦਾ। ਸਰਦਾਰ ਪ੍ਰਕਾਸ਼ ਸਿੰਘ ਉਦੋਂ ਚੀਫ ਮਿਨਿਸਟਰ ਸਨ, ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਸੀ ਤੇ ਬਾਕੀ ਚੰਦ ਬੰਦਿਆਂ ਦਾ। ਜਿਹੜਾ ਹੁਣ ਇੱਥੇ ਕੇਸ ਚੱਲ ਰਿਹਾ, ਤੁਸੀਂ ਹੈਰਾਨ ਹੋਵੋਗੇ, 3.5 ਸਾਲ ਬੀਤਣ ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦਾ ਨਾਂ ਹੀ ਹੈ ਨਹੀਂ ਇੱਥੇ। ਇੱਥੇ ਨਾਂ ਜੇ ਚਰਨਜੀਤ ਸਿੰਘ ਸ਼ਰਮਾ, ਪਰਮਰਾਜ ਸਿੰਘ ਉਮਰਾ ਨੰਗਲ, ਬਿਕਰਮਜੀਤ ਸਿੰਘ, ਅਮਰਜੀਤ ਸਿੰਘ ਕੁਲਾਰ, ਸੁਹੇਲ ਸਿੰਘ ਬਰਾੜ, ਪੰਕਜ ਬਾਂਸਲ ਤੇ ਸੁਮੇਧ ਸਿੰਘ ਸੈਣੀ।
ਮੈਂ ਤੁਹਾਨੂੰ ਇਹ ਸਵਾਲ ਪੁੱਛਣਾ ਚਾਹਨਾ, ਚੀਫ ਮਿਨਿਸਟਰ ਇੱਕ ਹੈ, ਉਹ ਦੋ ਆਰਡਰ ਤੇ ਦੇ ਨਹੀਂ ਸਕਦਾ, ਆਰਡਰ ਤੇ ਇੱਕੋ ਹੀ ਸੀ। ਹੋਮ ਮਿਨਿਸਟਰ ਵੀ ਇੱਕੋ ਸੀ ਸੁਖਬੀਰ, ਆਰਡਰ ਉਹ ਦਿੰਦੇ ਸੁਮੇਧ ਸਿੰਘ ਸੈਣੀ ਨੂੰ। ਦੋਨੋਂ ਜਗ੍ਹਾ ਤੇ ਇੱਕੋ ਟਾਈਮ ਤੇ ਥੋੜੇ ਟਾਈਮ ਦਾ ਫਰਕ ਪਾ ਕੇ ਗੋਲੀਆਂ ਚੱਲਦੀਆਂ ਨੇ। ਇੱਕ ਜਗ੍ਹਾ ਲੋਕ ਕੋਟਕਪੂਰੇ ਫੱਟੜ ਹੁੰਦੇ ਨੇ, ਇੱਥੇ ਬੰਦੇ ਸ਼ਹੀਦ ਹੋ ਜਾਂਦੇ ਨੇ। ਇੱਕ FIR ਚੋਂ ਦੋ ਜਿਹੜੇ ਮੇਨ ਬੰਦੇ ਹੀ ਕੱਢਤੇ। ਤੁਸੀਂ ਮੈਨੂੰ ਦੱਸੋ, ਇਹ ਜਿਹੜਾ ਕੇਸ ਹੈ ਸਟੈਂਡ ਕਰੇਗਾ ਜੀ? ਇਹ ਕੇਸ ਕਚਹਿਰੀਆਂ ਦੇ ਵਿੱਚ ਸਟੈਂਡ ਕਰੇਗਾ? ਇਹ ਜਿਹੜਾ ਬੇਅਦਬੀਆਂ ਦਾ ਇੱਥੇ ਬਿੱਲ ਲੈ ਕੇ ਆਣਾ ਚਾਹੁੰਦਾ ਭਗਵੰਤ ਮਾਨ, ਇਸ ਗੱਲ ਦਾ ਜਵਾਬ ਭਗਵੰਤ ਤੇ ਅਰਵਿੰਦ ਕੇਜਰੀਵਾਲ ਦੇ ਤੇ ਕੁਲਤਾਰ ਸਿੰਘ ਸੰਧਵਾਂ ਜੀ ਦੇਣ। ਸੰਧਵਾਂ ਸਾਹਿਬ, ਤੁਹਾਡਾ ਤੇ ਹਲਕਾ ਵੀ ਇਹ ਸੀ, ਫਰੀਦਕੋਟ ਤੇ ਕੋਟਕਪੂਰਾ ਐਪੀ ਸੈਂਟਰ ਸੀ, ਜਿੱਥੇ ਸਾਰਾ ਇਹ ਐਡਾ ਵੱਡਾ ਜਿਹੜੀ ਉੱਥੋਂ ਇੱਕ ਉੱਥੇ ਬੰਦ ਹੋਏ, ਉੱਥੇ ਗੋਲੀਆਂ ਚੱਲੀਆਂ, ਉੱਥੇ ਹਰ ਕਿਸਮ ਦਾ ਕੰਮ ਹੋਇਆ, ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਲੋਕ ਇਕੱਠੇ ਹੋਏ। ਪੰਜਾਬੀਆਂ ਦੀਆਂ ਸੈਂਟੀਮੈਂਟਸ ਨਾਲ ਤੁਸੀਂ ਖੇਲਿਆ, ਵਾਅਦਾ ਕਰਕੇ ਵਾਅਦਾ ਖਿਲਾਫੀ ਤੁਸੀਂ ਕੀਤੀ। ਹੁਣ ਤੁਸੀਂ ਬੇਅਦਬੀ ਲੈ ਕੇ ਆਉਣ ਲੱਗੇ। ਬੇਅਦਬੀ ਦੇ ਵਿੱਚ ਬਾਦਲ ਤੇ ਸੁਖਬੀਰ ਦੋਨਾਂ ਦਾ ਨਾਂ ਹੈ ਨਹੀਂ, ਤੇ ਬੇਅਦਬੀ ਦਾ ਜਿਹੜਾ ਬਿੱਲ ਹੈ ਕਿਹਦੇ ਵਾਸਤੇ ਲੈ ਕੇ ਆਉਣ ਲੱਗੇ? ਇਹਦਾ ਜਵਾਬ ਦੇ, ਇਹਦਾ ਜਵਾਬ as a leader of the opposition ਤੇ ਕਾਂਗਰਸ ਪਾਰਟੀ ਭਗਵੰਤ ਕੋਲੋਂ ਲਏਗੀ, ਕਿਉਂਕਿ ਹੋਮ ਮਿਨਿਸਟਰ। ਇਹ ਸਾਰਾ ਕੁਝ ਬਾਦਲਾਂ ਨਾਲ ਰਲ ਕੇ ਭਗਵੰਤ ਨੇ ਤੇ ਆਪ ਦੀ ਸਰਕਾਰ ਨੇ ਕੀਤਾ। ਤੁਹਾਨੂੰ ਪਹਿਲਾਂ ਹੀ ਪਤਾ ਹੋਣਾ, ਜਦੋਂ ਬਿਕਰਮ ਸਿੰਘ ਮਜੀਠੀਏ ਨੂੰ ਇਹਦੇ ਤੇ ਮਾਨਹਾਨੀ ਦਾ ਦਾਅਵਾ ਕੀਤਾ ਸੀ, ਇਹਨਾਂ ਦੇ ਨੈਸ਼ਨਲ ਕਨਵੀਨਰ ਨੇ ਲਿਖਤੀ ਮਾਫੀ ਮੰਗੀ ਏ, ਹੱਥ ਜੋੜ ਕੇ ਲਿਖਤੀ ਮਾਫੀ। ਇਹੋ ਜਿਹੀ ਪਾਰਟੀ ਤੇ ਅਸੀਂ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਹਾਂ? ਮੇਰਾ ਛੋਟਾ ਵੀਰ ਅੱਜ ਦੁਖੀ ਹੋਇਆ ਇੱਥੇ ਪਹੁੰਚਿਆ, ਇਹਨੇ ਦੱਸਿਆ ਅੱਜ ਵੀ ਕਚਹਿਰੀ 'ਚ ਗਏ ਨੇ। ਉਹ ਕਾਗਜ਼ ਕਿੱਥੇ? ਅੱਜ ਵੀ ਕਚਹਿਰੀ 'ਚ ਗਏ ਨੇ, ਕਚਹਿਰੀ ਦੇ ਵਿੱਚੋਂ ਫੇਰ ਕੋਈ ਇਨਸਾਫ ਨਹੀਂ ਮਿਲਿਆ, ਫੇਰ ਗਾਂਹ ਦੀ ਤਰੀਕ ਪੈ ਗਈ। ਤਰੀਕ ਕਿਹੜੀ ਦਿੱਤੀ?
8 ਅਗਸਤ।
ਹੁਣ 8 ਅਗਸਤ ਪੈ ਗਈ ਹੈ, ਅਜੇ ਤੱਕ ਚਲਾਨ ਨਹੀਂ ਪੁੱਟ ਅਪ ਹੋਇਆ। ਚਲਾਨ ਨੌ ਨਿਹਾਲ ਚ, ਹਾਂਜੀ, ਇੱਕ ਸਾਲ ਤੋਂ ਵੱਧ ਹੋ ਗਿਆ, ਅਜੇ ਤੱਕ ਚਲਾਨ ਪੁੱਟ ਅਪ ਨਹੀਂ ਹੋਇਆ। ਇਹ ਬੇਅਦਬੀ ਦੀ ਕੀ ਕਿਸ ਕਿਸਮ ਦੀ ਇਹ ਜਸਟਿਸ ਦੇਣਗੇ? ਕੀ ਅਸੀਂ ਉਮੀਦ ਕਰੀਏ ਇਹਦੇ ਤੋਂ? ਇਹ ਫਰਜ਼ੀਆਂ ਦੀ, ਫਰਜ਼ੀ ਇਨਕਲਾਬੀਆਂ ਦੀ, ਝੂਠੀਆਂ ਦੀ, ਅਸੈਂਬਲੀ ਨੂੰ ਵੀ ਐਜ਼ ਅ ਸਟੇਜ ਇਸਤੇਮਾਲ ਕਰਨ ਵਾਲੇ ਜਿਹੜੇ ਲੋਕ ਨੇ, ਤੁਸੀਂ ਵੇਖਿਆ ਹੀ ਹੈ ਕਿਸ ਤਰ੍ਹਾਂ ਮੇਰੇ ਵੀਡੀਓ ਨਾਲ ਇਹਨਾਂ ਤਰੋੜ ਮਰੋੜ ਕੀਤੀ ਤੇ ਦੋ ਇਹਨਾਂ ਦੇ ਮੰਤਰੀਆਂ ਤੇ ਕੇਸ ਰਜਿਸਟਰ ਹੋ ਗਿਆ, ਤੇ ਜਿਹੜੇ ਦੋ ਰਹਿ ਗਏ ਇਹਨਾਂ ਤੇ ਵੀ ਹੋਏਗਾ।
ਸੋ ਬਿਲਕੁਲ ਪ੍ਰਤਾਪ ਸਿੰਘ ਬਾਜਵਾ ਨੇ ਸਿੱਧੇ ਤੌਰ ਤੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਨਿਸ਼ਾਨੇ ਤੇ ਲਿਆ, ਪੰਜਾਬ ਸਰਕਾਰ ਦੇ ਮੰਤਰੀ ਸਾਹਿਬਾਨ ਨੂੰ ਨਿਸ਼ਾਨੇ ਤੇ ਲਿਆ ਤੇ ਨਾਲ ਹੀ ਉਹਨਾਂ ਨੇ ਜ਼ਿਕਰ ਕੀਤਾ ਜਿਹੜੀ ਸਰਕਾਰ ਲੈਂਡ ਪੂਲਿੰਗ ਜਿਹੜੀ ਹੈ ਸਕੀਮ ਲੈ ਕੇ ਆ ਰਹੀ ਹੈ, ਤਾਂ ਉਹਦਾ ਵੀ ਜ਼ਿਕਰ ਕੀਤਾ ਕਿ ਉਹਦੇ ਵਿੱਚ ਕਿਸਾਨਾਂ ਨੂੰ ਜਿਹੜਾ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਵੀ ਨੁਕਸਾਨ ਹੋਵੇਗਾ, ਕਿਉਂਕਿ ਕਿਸਾਨ ਦੇ ਨਾਲ ਜਿਹੜਾ ਧੱਕਾ ਕੀਤਾ ਜਾ ਰਿਹਾ, ਉਹਨਾਂ ਦੀ ਜ਼ਮੀਨਾਂ ਲਈਆਂ ਜਾ ਰਹੀਆਂ ਨੇ। ਬੇਸ਼ੱਕ ਪੰਜਾਬ ਸਰਕਾਰ ਦਾਅਵਾ ਕਰ ਰਹੀ ਹੈ ਕਿ ਜੇਕਰ ਉਹਨਾਂ ਦੀ ਇੱਛਾ ਹੈ ਤਾਂ ਆਪਣੀ ਇੱਛਾ ਮੁਤਾਬਿਕ ਦੇ ਸਕਦੇ ਨੇ। ਬਹੁਤ ਜਿਹੜੀਆਂ ਨੇ ਗੱਲਾਂ ਪੰਜਾਬ ਸਰਕਾਰ ਦੇ ਜਿਹੜੀ ਅਗੇਂਸਟ ਨੇ ਉਹ ਪ੍ਰਤਾਪ ਸਿੰਘ ਬਾਜਵਾ ਨੇ ਕਰੀਆਂ ਨੇ। ਰੁਪਾਣਾ ਜੀ, ਹੁਣ ਆਪਾਂ ਜੇਕਰ ਸਵਾਲ ਦੀ ਗੱਲ ਕੀਤੀ ਜਾਵੇ, ਕਿਉਂਕਿ ਬਹੁਤ ਮਸਲੇ ਉੱਥੇ ਵਿਚਾਰੇ ਗਏ, ਤੁਸੀਂ ਪਾਣੀ ਦਾ ਵੀ ਜ਼ਿਕਰ ਕੀਤਾ ਜਾਂ ਫਿਰ ਹੋਰ ਖੇਡਾਂ ਦਾ ਵੀ ਜ਼ਿਕਰ ਕੀਤਾ, ਪੰਜਾਬ ਦੇ ਵਿੱਚ ਖੇਡਾਂ ਹੋਣੀਆਂ ਚਾਹੀਦੀਆਂ ਨੇ। ਹੁਣ ਆਖਰ ਦੇ ਵਿੱਚ ਆਪਾਂ ਜਾਂਦੇ ਜਾਂਦੇ ਜਿਹੜਾ ਖਾਸ ਤੌਰ ਤੇ ਜਿਹੜਾ ਕੁਝ ਸਮਾਂ ਬਚਿਆ, ਆਪਣੇ 5-7 ਮਿੰਟ ਬਚੇ ਨੇ, ਪੂਰੀ ਐਗਜ਼ੈਕਟ ਜਿਹੜੀ ਦਰਸ਼ਕਾਂ ਨੂੰ ਰਿਪੋਰਟ ਦੱਸੋ ਵੀ ਉਹ ਕਿਹੜੇ ਮੁੱਦੇ ਨੇ ਜਿਹੜੇ ਹੁਣ ਵਿਧਾਨ ਸਭਾ 'ਚ ਪਾਸ ਹੋਣ ਤੋਂ ਬਾਅਦ ਜਿਹੜੇ ਆਮ ਲੋਕਾਂ ਦੇ ਵਿੱਚ ਜਾਣਗੇ।
ਦੇਖੋ, ਮੇਨ ਤਾਂ ਅਜੇ ਜਿਹੜਾ ਚਰਚਿਤ ਮੁੱਦਾ ਇੱਕੋ ਹੀ ਰਹਿ ਗਿਆ, ਬੇਅਦਬੀ ਵਾਲਾ। ਬੇਅਦਬੀ ਦੇ ਕੇਸ ਹੁਣ ਉਹਨਾਂ ਨੇ ਜਿਵੇਂ ਪ੍ਰਤਾਪ ਸਿੰਘ ਬਾਜਵਾ ਨੇ ਜ਼ਿਕਰ ਕੀਤਾ ਕਿ ਜਿਹੜੀ ਸਿੱਟ ਬਣਾਈ ਸੀ ਕੁੰਵਰ ਵਿਜੇ ਪ੍ਰਤਾਪ ਦੀ, ਉਹ ਸਿੱਟ ਕਿੱਥੇ ਆ, ਉਹ ਸਿੱਟ ਦੇ ਉੱਪਰ ਕਾਰਵਾਈ ਕਿਹਦੇ ਕਿਹਦੇ ਤੇ ਹੋਈ ਹੈ?
ਹਾਂ ਬਿਲਕੁਲ ਜੀ।
ਤੇ ਉਹਨਾਂ ਨੇ ਤਾਂ ਇਹ ਵੀ ਕਹਿਤਾ ਕਿ ਤੁਸੀਂ ਜਦੋਂ ਲੈ ਕੇ ਆਏ ਸੀਗੇ ਤੇ ਉਦੋਂ ਉਹਨਾਂ ਨੇ ਕਿਹਾ ਸੀ ਕਿ ਸਾਰੀ ਕਾਰਵਾਈ ਹੋਏਗੀ, ਲੋਕਾਂ 'ਚ ਬਹੁਤ ਪ੍ਰਚਾਰ ਕੀਤਾ ਸੀ, ਤੇ ਅੱਜ ਉਹੀ ਕੁੰਵਰ ਵਿਜੇ ਪ੍ਰਤਾਪ ਪਾਰਟੀ 'ਚੋਂ ਬਾਹਰ ਕੱਢੇ ਗਏ ਆ।
ਬਾਹਰ ਕੜਾ ਬਿਲਕੁਲ।
ਉਹਨਾਂ ਨੇ ਇਹ ਵੀ ਜ਼ਿਕਰ ਕਰਤਾ, ਉਹਨਾਂ ਨੇ ਉਹਦੀ ਸਿੱਟ ਦਾ ਵੀ ਜ਼ਿਕਰ ਕੀਤਾ ਕਾਫੀ। ਤੇ ਹੁਣ ਜਦੋਂ ਬਿੱਲ ਉਹ ਪਾਸ ਹੋਏਗਾ ਤੇ ਉਸ ਤੋਂ ਬਾਅਦ ਕੀ ਉਹਦੇ ਕਾਰਵਾਈ ਹੋਏਗੀ ਕਿਹਦੇ ਤੇ? ਕੀ ਇਹ ਤਾਂ ਨਹੀਂ ਕਿ ਜਿਹੜੇ ਪੁਰਾਣੇ ਕੇਸ ਆ ਖੋਲ ਕੇ ਇਸੇ ਬਿੱਲ ਦੇ ਆਧਾਰ ਦੇ ਉੱਪਰ ਜਦੋਂ ਕਾਨੂੰਨ ਬਣੇਗਾ ਤੇ ਉਹਦੇ ਤੇ ਕਾਰਵਾਈ ਹੋਏਗੀ, ਜਾਂ ਪੁਰਾਣੇ ਕੇਸ ਜਿਹੜੇ ਉਹਦੇ ਆਧਾਰ ਤੇ ਹੋਣਗੇ?
ਹੂੰ
ਔਰ ਪਹਿਲੀ ਗੱਲ ਤਾਂ ਵੱਡੀ ਇਹ ਹੋਈ ਕਿ ਉਸ ਨਵੇਂ ਬਿੱਲ 'ਚ ਹੋਏਗਾ ਕੀ ਕੀ।
ਹੂੰ
ਹੁਣ ਇਹ ਵੀ ਇੱਕ ਕਈ ਵਾਰ ਗੱਲ ਹੈ ਜਿਹੜੀ ਆ 2-3 ਦਿਨ ਤੋਂ ਇੱਕ ਜਿਹੜੀ ਸੋਸ਼ਲ ਮੀਡੀਆ ਤੇ ਚਰਚਿਤ ਹੈ, ਉਹ ਕਹਿੰਦੇ ਵੀ ਜਿਹੜਾ ਆਪਾਂ ਜਿਵੇਂ ਕੱਲ੍ਹ ਗੱਲ ਕੀਤੀ ਸੀ ਕਿ ਜਿਵੇਂ ਮੈਂਟਲੀ ਅਪਸੈਟ ਹੈ ਕੋਈ, ਉਹ ਬੇਅਦਬੀ ਕਰ ਦਿੰਦਾ ਜਾਂ ਕੋਈ ਇਦਾਂ ਦਾ ਵੀ ਉਹਦਾ ਤਾਂ ਦਿਮਾਗੀ ਸੰਤੁਲਨ ਠੀਕ ਨਹੀਂ, ਕਹਿੰਦੇ ਉਹਦੇ ਪਰਿਵਾਰ ਤੇ ਵੀ ਕਾਰਵਾਈ ਹੋਏਗੀ। ਇਹ ਵੀ ਜਿਹੜਾ ਬਿੱਲ ਦੇ ਵਿੱਚ ਲਿਆਂਦਾ ਜਾ ਰਿਹਾ। ਤੇ ਜੇ ਜਦੋਂ ਹੁਣ ਬਿੱਲ ਪਾਸ ਹੋਏਗਾ ਉਹਦੇ 'ਚ ਕੀ ਕੀ ਨਵਾਂ ਆਏਗਾ, ਕੀ ਨੈਗੇਟਿਵ?
ਇਹ ਦਲਜੀਤ ਦੋਸਾਂਝ ਦੀ ਫਿਲਮ ਦਾ ਵੀ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੇ ਜ਼ਿਕਰ ਕੀਤਾ ਕਿ ਜਿਹੜਾ ਪੰਜਾਬ ਦਲਜੀਤ ਦੋਸਾਂਝ ਦੀ ਫਿਲਮ ਜਿਹੜੀ ਰੋਕੀ ਗਈ ਹੈ, ਜਿਹਦੇ ਵਿੱਚ ਪਾਕਿਸਤਾਨ ਜਿਹੜਾ ਲੜਕੀ ਨੇ ਕਿਰਦਾਰ ਨਿਭਾਇਆ।
ਉਹ 2 ਦਿਨ ਤੋਂ ਪਹਿਲਾਂ, ਉਹ 2 ਦਿਨ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਮੁੱਖ ਮੰਤਰੀ ਪੰਜਾਬ ਨੇ, ਤੇ ਉਹਨਾਂ ਨੇ ਕਿਹਾ ਸੀਗਾ ਵੀ ਜਿਹੜੀ ਇਹ ਤਾਂ ਪੁਰਾਣੀ ਬਿੱਲ ਪਹਿਲਾਂ ਦੀ ਬਣੀ ਹੋਈ ਆ, ਠੀਕ ਹੈ ਫਿਲਮ, ਤੇ ਚਲੋ ਉਹ ਫਿਲਮ ਇੱਕ ਅਲੱਗ ਹੈ, ਪਰ ਮੇਨ ਏਜੰਡਾ ਜਿਹੜਾ ਹੁਣ ਸੋਮਵਾਰ ਤੇ ਨਜ਼ਰਾਂ ਟਿਕੀਆਂ ਹੋਈਆਂ ਨੇ ਲੋਕਾਂ ਦੀਆਂ ਕਿ ਸੋਮਵਾਰ ਨੂੰ ਜੇਕਰ ਬੇਅਦਬੀਆਂ ਵਾਲੇ ਇਸ਼ੂ ਦਾ ਬਿੱਲ ਆਉਂਦਾ ਤਾਂ ਉਹਦੇ 'ਚ ਬਹਿਸ ਹੁੰਦੀ ਹੈ, ਵਿਰੋਧੀ ਧਿਰ ਕੀ ਕਹੇਗੀ, ਸੱਤਾ ਧਿਰ ਕੀ ਕਹਿੰਦੀ ਹੈ, ਔਰ ਕਿਹੜੇ ਕਿਹੜੇ ਕਲੌਜ਼ ਹੋਣਗੇ ਜਿਹਦੇ ਉੱਪਰ ਕਾਰਵਾਈ ਹੋ ਸਕੇਗੀ, ਨੈਗੇਟਿਵ ਪੋਜ਼ਿਟਿਵ ਸੋਚਿਆ, ਕੋਈ ਸਲਾਹਕਾਰ ਕਮੇਟੀ ਬਣੇਗੀ ਜਾਂ ਕੀ ਹੋਏਗਾ।
ਹਾਂ ਬਿਲਕੁਲ, ਹਾਂ ਬਿਲਕੁਲ।
ਤੇ ਹੁਣ ਸੋਮਵਾਰ ਤੇ ਜਿਹੜੀਆਂ ਨਜ਼ਰਾਂ ਹੈਗੀਆਂ, ਸੋਮਵਾਰ ਲਈ ਆਪਾਂ ਨੂੰ ਦੇਖਣਾ ਹੋਏਗਾ ਜੀ।
ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ Bolda Punjab ਦੇ ਵਿੱਚ ਜਿਹੜਾ ਅੱਜ ਵਿਧਾਨ ਸਭਾ ਦੇ ਵਿੱਚ ਮਤੇ ਪਾਸ ਕੀਤੇ ਗਏ, ਤਾਂ ਜਿਸ ਤੋਂ ਬਾਅਦ ਤਿੱਖੀ ਜਿਹੜੀ ਹੈ ਵਿਰੋਧੀ ਧਿਰਾਂ ਦੇ ਨਾਲ ਬਹਿਸ ਵੀ ਹੋਈ, ਉਹ ਸਾਰਾ ਜਿਹੜਾ ਨਿਚੋੜ ਅਸੀਂ Bolda Punjab ਦੇ ਵਿੱਚ ਸਾਂਝਾ ਕੀਤਾ। ਸੋ ਉਮੀਦ ਕਰਦੇ ਹਾਂ ਕਿ ਸੋਮਵਾਰ ਨੂੰ ਜਿਹੜੇ ਮਤੇ ਪਾਸ ਕੀਤੇ ਜਾਣਗੇ ਜਾਂ ਨਵਾਂ ਬਿੱਲ ਲਿਆਂਦਾ ਜਾਏਗਾ, ਉਹ ਕੀ ਹੋਵੇਗਾ, ਉਹ ਵੀ ਮੁੜ ਦੁਬਾਰਾ ਅਸੀਂ ਤੁਹਾਨੂੰ Bolda Punjab ਦੇ ਵਿੱਚ ਜਿਹੜੀ ਰਿਪੋਰਟ ਆ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.